ਸੋ ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਔਰ ਤੁਸੀਂ ਅੱਜ ਇੱਥੇ ਐਗਜ਼ੀਬਿਸ਼ਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਗੁਰਸ਼ਰਨ ਕੌਰ ਰੰਧਾਵਾ, ਪ੍ਰੈਜ਼ੀਡੈਂਟ ਪੰਜਾਬ ਮਹਿਲਾ ਕਾਂਗਰਸ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਮੇਰੀ ਫਰੈਂਡ ਹੈ, ਮੇਰੀ ਸਕੂਲਮੇਟ ਹੈ ਮਾਧਵੀ, ਜਿਹੜੀ ਕਿ ਅਕਸਰ ਕਦੀ ਸ਼ੌਰਿਆ 'ਚ ਜਾਂ ਕਲੈਰੀਅਨ ਇਨ, ਹੁਣ ਨਾਭੇ ਵੀ ਇਹਨਾਂ ਨੇ ਇੱਕ ਐਗਜ਼ੀਬਿਸ਼ਨ ਲਗਾਈ ਸੀ ਤੇ ਬਹੁਤ ਮਿਹਨਤ ਕਰਕੇ, ਮੈਂ ਸਮਝਦੀ ਹਾਂ ਸਾਡੀਆਂ ਭੈਣਾਂ ਨੂੰ ਮੌਕਾ ਮਿਲਦਾ ਹੈ ਆਪਣਾ ਟੈਲੈਂਟ ਸ਼ੋਅ ਕਰਨ ਦਾ, ਹੈ ਨਾ? ਸੋ ਤੇ ਉਸੇ ਦੇ ਤਹਿਤ ਅੱਜ ਜਿਹੜੀ ਹੈਰੀਟੇਜ ਐਗਜ਼ੀਬਿਸ਼ਨ ਹੈ, ਇਹਦਾ ਨਾਮ ਹੈ ਉਤਸਵ ਤੀਜ ਐਂਡ ਰਾਖੀ ਐਗਜ਼ੀਬਿਸ਼ਨ। ਉਹਦੇ 'ਚ ਸਾਡੀ ਬੇਟੀ ਲੁਧਿਆਣਾ ਤੋਂ, ਇਹਦੇ ਮਦਰ ਮੇਰੇ ਆਰਗੇਨਾਈਜੇਸ਼ਨ ਸੈਕਟਰੀ ਨੇ, ਤੇ ਉਹਨਾਂ ਦੀ ਬੇਟੀ ਗੁਰਨਾਜ਼ ਨੇ ਵਰਨਾਜ਼ ਆਪਣੀ ਐਗਜ਼ੀਬਿਸ਼ਨ ਜਿਹੜੀ ਇੱਥੇ ਲਗਾਈ ਹੈ। ਤੇ ਮੈਂ ਪ੍ਰੇ ਕਰਦੀ ਹਾਂ ਗੋਡ ਨੂੰ ਕਿ ਬੱਚਾ ਇੰਨੀ ਮਿਹਨਤ ਕਰਕੇ ਆਪਣਾ ਟੈਲੈਂਟ ਜਿਹੜਾ ਦਿਖਾ ਰਿਹਾ ਹੈ, ਬਹੁਤ ਚੰਗੀ ਗੱਲ ਹੈ। ਪਿੱਛੇ ਜਿਹੇ ਹਯਾਤ ਚ ਲੁਧਿਆਣਾ ਵੀ ਇਹਨਾਂ ਦੀ ਐਗਜ਼ੀਬਿਸ਼ਨ ਸੀ। ਸੋ ਮੈਨੂੰ ਖੁਸ਼ੀ ਹੈ ਕਿ ਲੁਧਿਆਣੇ ਵਾਲੇ ਸਾਡੇ ਪਟਿਆਲੇ ਆ ਕੇ ਆਪਣੀ ਐਗਜ਼ੀਬਿਸ਼ਨ 'ਚ ਆਪਣੀਆਂ ਚੀਜ਼ਾਂ, ਬਹੁਤ ਸਾਰੀਆਂ ਭੈਣਾਂ ਨੇ ਦੇਖਿਆ, ਬੇਟੀਆਂ ਇੱਥੇ ਬੜੇ ਅੱਛੇ ਅੱਛੇ ਸਟਾਲਸ ਹਮੇਸ਼ਾ ਹੀ ਹੁੰਦੇ ਨੇ, 52 3 ਦੇ ਕਰੀਬ ਇਹਨਾਂ ਦੀਆਂ ਸਟਾਲਸ ਨੇ। ਬੜੀ ਅੱਛੀ ਗੱਲ ਹੈ, ਤਿਉਹਾਰਾਂ ਦੇ ਦਿਨ ਨੇ, ਵਾਹਿਗੁਰੂ ਕਰੇ ਪੰਜਾਬ 'ਚ ਜਿਵੇਂ ਗੁਰੂਆਂ ਪੀਰਾਂ ਦੀ ਧਰਤੀ ਹੈ, ਤਿਉਹਾਰ ਮਨਾਏ ਜਾ ਰਹੇ ਨੇ, ਉਸੇ ਤਰ੍ਹਾਂ ਭੈਣਾਂ ਖੁਸ਼ੀ ਦੇ ਮੂਡ 'ਚ ਨਜ਼ਰ ਆ ਰਹੀਆਂ ਨੇ। ਤੁਹਾਡਾ ਧੰਨਵਾਦ। ਜ਼ਰੂਰ ਵੱਧ ਤੋਂ ਵੱਧ ਮੇਰੀ ਇਸ ਗੱਲ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਓ ਤਾਂ ਕਿ ਵੱਧ ਤੋਂ ਵੱਧ ਪਟਿਆਲਵੀਜ਼ ਇੱਥੇ ਆ ਕੇ ਜਾਂ ਨੇੜੇ ਦੇ ਜਿਹੜੇ ਲੋਕ ਹੈ ਇਸ ਐਗਜ਼ੀਬਿਸ਼ਨ ਦਾ ਮਜ਼ਾ ਲੈਣ, ਲੁਤਫ ਉਠਾਉਣ ਤੇ ਸਾਡੇ ਬੱਚਿਆਂ ਨੂੰ ਵੀ ਪ੍ਰਾਊਡ ਫੀਲ ਹੋਵੇ ਕਿ ਪਟਿਆਲਾ ਗਏ ਸੀ ਤੇ ਬੜੀ ਅੱਛੀ ਐਗਜ਼ੀਬਿਸ਼ਨ ਰਹੀ।
ਸੋ ਮੈਨੂੰ ਲੱਗਦਾ ਕਿ ਸਾਡੇ ਤੋਂ ਜ਼ਿਆਦਾ ਜਿਵੇਂ ਤੁਸੀਂ ਅੱਜ ਇੱਥੇ ਪਹੁੰਚੇ ਹੋ, ਤੁਸੀਂ ਅਗਰ ਸਾਡੇ ਲੋਕਾਂ ਨੂੰ ਅਪੀਲ ਕਰੋਗੇ, ਕਿਉਂਕਿ ਜਿਹੜੀ ਇਹ ਐਗਜ਼ੀਬਿਸ਼ਨ ਹੈ ਅੱਜ ਤਾਂ ਲੱਗਣੀ ਲੱਗਣੀ, ਕੱਲ੍ਹ ਵੀ ਲੱਗਣੀ ਹੈ, ਸੋ ਤੁਸੀਂ ਇਹ ਅਪੀਲ ਸਾਡੇ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਬਿਲਕੁਲ ਜੀ, 2 ਦਿਨ ਦੀ ਇਹ ਐਗਜ਼ੀਬਿਸ਼ਨ ਹੈ, 17 ਤੇ 18। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੀਆਂ ਭੈਣਾਂ ਨੂੰ, ਕਿਉਂਕਿ ਜ਼ਿਆਦਾਤਰ ਇੱਥੇ ਸਮਾਨ ਮਤਲਬ ਜ਼ਿਆਦਾ ਲੇਡੀਜ਼ ਦਾ ਜਾਂ ਬੜਾ ਸੋਹਣਾ ਘਰ ਨੂੰ ਸਜਾਉਣ ਦੀਆਂ ਚੀਜ਼ਾਂ ਜਾਂ ਹੋਰ, ਮੈਂ ਅੱਗੇ ਵੀ ਆਉਂਦੀ ਹਾਂ, ਦੇਖਿਆ ਬੜੀ ਸੋਹਣੀ ਐਗਜ਼ੀਬਿਸ਼ਨ ਹੁੰਦੀ ਹੈ। ਮਾਧਵੀ ਆਲਵੇਜ਼ ਚੁਣ ਚੁਣ ਕੇ ਜਿਹੜੇ ਫੁੱਲ ਹੈ ਉਹ ਇੱਥੇ ਲਿਆਂਦੇ ਜਾਂਦੇ ਆ। ਸੋ ਸਾਰੀਆਂ ਭੈਣਾਂ ਨੂੰ ਕਹੂੰਗੀ ਕਿ ਜ਼ਰੂਰ ਵਿਜ਼ਿਟ ਕਰੋ। ਪਟਿਆਲੇ ਸ਼ਹਿਰ 'ਚ ਸਾਰੇ ਦਿੱਲੀ ਤੱਕ ਜਿਹੜੇ ਹੈਗੇ ਲੋਕ ਇੱਥੇ ਆਪਣੀਆਂ ਚੀਜ਼ਾਂ ਲੈ ਕੇ ਪਹੁੰਚੇ ਨੇ, ਜ਼ਰੂਰ ਉਹਨਾਂ ਦੇ ਇੱਥੇ ਆਉਣ ਦਾ ਤੁਸੀਂ ਫਾਇਦਾ ਉਠਾਓ ਔਰ ਉਹਨਾਂ ਦਾ ਵੀ ਫਾਇਦਾ ਹੋ।
ਸੋ ਜਿਨ੍ਹਾਂ ਵੱਲੋਂ ਐਗਜ਼ੀਬਿਸ਼ਨ ਲਗਾਈ ਹੈ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੀ। ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ thank you ਕਰਨਾ ਚਾਹੁੰਦੀ ਹਾਂ, ਆਮ ਵੈਰੀ ਗ੍ਰੇਟਫੁਲ ਕਿ ਮੇਰੇ ਮੰਮਾ ਦੇ ਸਾਰੇ ਪਿਆਰੇ ਪਿਆਰੀਆਂ ਆਂਟੀਜ਼ ਆਏ ਨੇ ਇੱਥੇ ਤੇ ਸਪੈਸ਼ਲੀ ਗੁਰਸ਼ਰਨ ਆਂਟੀ ਦਾ, ਇਹਨਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਨੇ। ਤੇ ਗੁਰਦੀਪ ਆਂਟੀ ਹੋ ਗਏ, ਡੋਲੀ ਆਂਟੀ ਹੋ ਗਏ, ਉਹ ਆਂਟੀ ਦਾ ਮੈਨੂੰ ਨਾਮ ਨਹੀਂ ਪਤਾ, ਡਿੰਪਲ ਆਂਟੀ ਹੋ ਗਏ ਤੇ ਮੰਮਾ, ਜਿੰਨਾ ਕਰਕੇ ਸਾਰਾ ਕੁਝ ਹੈ।
ਡਿੰਪਲ।
ਜੇ ਮੇਰੀਆਂ ਸਟੱਡੀਜ਼ ਤੋਂ ਲੈ ਕੇ ਜਿੰਨਾ ਵੀ ਮੈਨੂੰ ਮੋਟੀਵੇਟ, ਬਾਕੀ ਫਾਈਨੈਂਸ਼ੀਅਲ ਆਬਵੀਅਸਲੀ ਉਹੀ ਸਪੋਰਟ ਕਰਦੇ ਆ। So definitely it's a humble and very kind gesture of her as well as all the person ਜੋ ਇੱਥੇ ਆਏ ਨੇ। ਤੇ ਮੈਂ ਤਾਂ ਇਹੀ ਕਹੂੰਗੀ ਕਿ ਛੇਤੀ ਛੇਤੀ ਆ ਜਾਓ ਤੇ ਸੋਹਣੀ ਸੋਹਣੀ ਕਲੈਕਸ਼ਨ ਲੈ ਜਾਓ। <laughs> Thank you so much.
ਤੁਸੀਂ ਮੈਮ ਕੀ ਕਹਿਣਾ ਚਾਹੋਗੇ?
ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਗੁਰਦੀਪ ਕੌਰ। ਮੈਂ ਇੱਥੇ ਗੁਰਸ਼ਰਨ ਮੈਡਮ ਆਉਣ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ, welcome ਕਰਦੀ ਹਾਂ ਔਰ ਆਪਣੀ ਬੇਟੀ ਨੇ ਜਿਹਨੇ ਇੱਥੇ ਐਗਜੀਬਿਸ਼ਨ ਲਾਈ ਆ, ਜਿਹਨੇ ਆਪਣਾ ਇੱਥੇ ਵੱਧ ਤੋਂ ਵੱਧ ਪਟਿਆਲੇ ਦੇ ਆ ਕੇ ਲੋਕ ਇੱਥੇ ਖਰੀਦਦਾਰੀ ਕਰਨ ਔਰ ਬਹੁਤ ਸਸਤੀ ਤੇ ਬਹੁਤ ਵਧੀਆ ਇਹਨਾਂ ਕੋਲ ਕੁਆਲਿਟੀ ਆ ਤੇ ਬਹੁਤ ਰੀਜਨੇਬਲ ਰੇਟ ਤੇ ਕੁੜੀ ਇਹ ਦਿੰਦੀ ਆ।
ਪਲਵੀ ਨਹੀਂ ਆਈ, ਗੁਰਤੇਜ ਭੈਣ ਜੀ ਵੀ ਨਹੀਂ ਆਏ। ਕੱਲ੍ਹ ਨੂੰ ਫੇਰ ਆ ਜਾਓ, 2 ਦਿਨ, ਦੋ ਜਾਂ ਸ਼ਾਮ ਨੂੰ ਆ ਜਾਓ। ਮੈਂ ਜਾਣਾ ਹੈ, ਮੇਰੇ ਇੰਨੇ ਪ੍ਰੋਗਰਾਮ ਨੇ ਪਿੰਡਾਂ 'ਚ, ਦਿੜਬੇ, ਮੈਂ ਉੱਥੇ ਜਾਣਾ ਤਾਂ ਹੀ ਮੈਂ ਸੂਟ ਮੈਨੂੰ ਐ ਲੱਗ ਗਿਆ।
ਮੇਰੀ ਫਰੈਂਡ ਆ ਕਿਰਨ ਗਰੇਵਾਲ, ਉਸ ਦੀ ਬੇਟੀ ਆ, ਬਸ ਮੇਰੀ ਵੀ ਬੇਟੀ ਹੋਈ ਆ। Thank you.
ਸੋ ਇਸ ਬੇਟੀ ਦੇ ਮਦਰ ਮੇਰੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਕੋਈ ਵੀ ਬੱਚਾ ਅੱਗੇ ਵੱਧਦਾ ਹੈ, ਹਮੇਸ਼ਾ ਪੇਰੈਂਟਸ ਦਾ ਬਹੁਤ ਵੱਡਾ ਹੱਥ ਹੁੰਦਾ ਹੈ।
ਤੁਸੀਂ ਵੀ ਬੋਲੋ, ਸ਼ਾਰਟ ਬੋਲੋ, ਬਸ ਮੈਂ ਜਾਣਾ।
ਸੋ ਇਹਨਾਂ ਦਾ ਵੀ ਇਸ ਬੇਟੀ ਦੇ ਬਹੁਤ ਵੱਡਾ ਹੱਥ ਹੋਏਗਾ। ਸੋ ਇਹਨਾਂ ਨੂੰ ਕਿੰਨਾ ਕੁ ਪ੍ਰਾਊਡ ਮਹਿਸੂਸ ਹੋ ਰਿਹਾ, ਆਪਾਂ ਇਹਨਾਂ ਤੋਂ ਹੀ ਜਾਣਾਂਗੇ।
ਮੈਂ ਪਹਿਲਾਂ ਤਾਂ ਸਭ ਦਾ thank you ਕਰਦੀ ਹਾਂ, ਸਭ ਤੋਂ ਭੈਣ ਜੀ ਦਾ ਜਿਹੜੇ ਆਏ ਨੇ, ਇਹਨਾਂ ਕਰਕੇ ਮੈਂ ਖੜੀ ਹੋਈ ਹਾਂ। ਤੇ ਮੇਰੇ ਵੱਡੇ ਸਿਸਟਰ ਆ ਜਿਹੜੇ ਲੁਧਿਆਣੇ, ਬਾਕੀ ਆ ਮੇਰੀ ਸਾਰੀਆਂ ਭੈਣਾਂ ਨੇ। ਬਾਕੀ ਮੈਨੂੰ ਬਹੁਤ ਆ ਕਿ ਮੇਰਾ ਬੱਚਾ ਬਹੁਤ ਅੱਗੇ ਤੱਕ ਜਾਵੇ। ਮੇਰਾ ਆਪਦੀ ਰੀਝ ਸੀ ਕਿ ਜਿਹੜੀ ਕਿ ਟੌਪ ਤੇ, ਮੈਨੂੰ ਇਹ ਹੈ ਕਿ ਟਾਈਮ ਇਹਦਾ ਬਹੁਤ ਅੱਛਾ ਹੋਵੇ, ਬਸ ਮੈਂ ਇਹੀ ਦੇਖਣਾ ਚਾਹੁੰਦੀ ਹਾਂ, ਮੇਰੇ ਲਈ ਇਹੀ ਨੇ ਸਾਰਾ ਕੁਝ। ਹੋਰ thank
ਮਤਲਬ ਮੈਨੂੰ ਲੱਗਦਾ ਤੁਸੀਂ ਸੁਪਨਾ ਦੇਖਿਆ ਸੀ ਜਿਹੜਾ ਅੱਜ ਪੂਰਾ ਹੋ ਗਿਆ।
ਹਾਂ,
ਹਾਂ, ਬਿਲਕੁਲ।
ਸੋ ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਬਲੈਸਿੰਗ ਦੇਵਾਂਗੇ ਜੀ ਇਹਨਾਂ ਨੂੰ।
Yes, good.
ਬੇਟੀ ਇੰਨੀ ਮਿਹਨਤ ਕਰ ਰਹੀ ਹੈ, ਇਹਨੂੰ ਇਹਦਾ ਫਲ ਮਿਲਣਾ ਚਾਹੀਦਾ।
ਤੁਸੀਂ ਵੀ ਦੋ ਵਰਡਸ ਜਿਹੜੀ ਕਿ ਬੇਟੀ ਨੇ ਲਗਾਇਆ ਹੈ, ਸੋ ਕੀ ਕਹਿਣਾ ਚਾਹੋਗੇ?
ਬੋਲੋ ਡਿੰਪਲ, ਬੋਲੋ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਚਲੋ ਆਪਣੀਆਂ ਬੇਟੀਆਂ ਅੱਗੇ ਆ ਕੇ ਆਪਣਾ ਖੜੀਆਂ ਹੋ ਰਹੀਆਂ, ਆਪਣੇ ਪੈਰਾਂ ਤੇ ਸਟੈਂਡ ਕਰ ਰਹੀਆਂ ਨੇ, ਪੇਰੈਂਟਸ ਸਪੋਰਟ ਕਰ ਰਹੇ, ਤੇ ਮੈਂ ਇਹਨਾਂ ਵਾਸਤੇ ਬਹੁਤ ਪ੍ਰਾਊਡ ਫੀਲ ਕਰ ਰਹੀ। ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਬੇਟੀ ਅੱਗੇ ਆ ਕੇ ਕੁਝ ਆਪਣਾ ਕਰ ਰਹੀ ਹੈ।
ਸੋ ਗੁਰਨਾਜ਼ ਨੇ ਜਿਹੜਾ ਆਪਣਾ ਸਟਾਲ ਲਗਾਇਆ ਵਰਨਾਜ਼ ਦੇ ਨਾਂ ਤੇ, ਉਹ ਅੰਦਰ ਲਗਾਇਆ।
ਇਹ ਵੀ ਸਿੰਗਲ ਨੇ ਨਾ, ਇਹਨਾਂ ਦੇ ਵੀ ਹਸਬੈਂਡ ਦੀ ਆਰਮੀ ਅਫਸਰ ਦੀ ਬੇਟੀ ਹੈ ਤੇ ਹਸਬੈਂਡ ਦੀ ਡੈਥ ਹੋ ਗਈ ਸੀ, ਦੋ ਬੱਚੇ ਨੇ, ਦੇਖੋ ਨਾ ਬੇਟੀ ਹੋ ਗਿਆ।
ਹੋਰ ਵੀ ਬਹੁਤ ਸਾਰੇ ਇੱਥੇ ਸਟਾਲਸ ਲੱਗੇ ਨੇ, ਪਰ ਜੇਕਰ ਆਪਾਂ ਵਰਨਾਜ਼ ਦੇ ਸਟੋਰ ਦੀ ਗੱਲ ਕਰੀਏ, ਉੱਥੇ ਹੈਂਡਮੇਡ ਐਮਬ੍ਰੋਇਡਰੀ ਸੂਟਸ ਔਰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੇਗਾ।
ਚੱਲੀਏ
ਉਹ ਆਪਾਂ ਉਦੋਂ ਦੇਖਾਂਗੇ ਜਦੋਂ ਆਪਾਂ ਅੰਦਰ ਜਾਵਾਂਗੇ।
ਮਾਧਵੀ ਮੇਰੇ।
ਤਾਂ ਸੋ ਫਾਈਨਲੀ ਮੈਮ ਵੀ ਇੱਥੇ ਪਹੁੰਚੇ ਨੇ ਸਟਾਲ ਤੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਕੀ ਕਲੈਕਸ਼ਨ ਇਹਨਾਂ ਨੂੰ ਇੱਥੇ ਪਸੰਦ ਆਈ ਹੈ। ਸੋ ਕਾਫੀ ਤੁਸੀਂ ਮੈਂ ਦੇਖਿਆ ਸੂਟਸ ਦੇਖ ਰਹੇ ਸੀ, ਇਕੱਲਾ ਇਕੱਲਾ ਕੱਢ ਕੇ ਦੇਖ ਰਹੇ ਸੀ, ਕਿੱਦਾਂ ਦਾ ਫੈਬਰਿਕ ਤੁਹਾਨੂੰ ਇੱਥੇ ਪਸੰਦ ਆਇਆ?
ਬਹੁਤ ਹੀ ਅੱਛੀ ਕਲੈਕਸ਼ਨ ਹੈ। ਕੱਲਾ ਕੱਲਾ ਤਾਂ ਦੇਖਦੀ ਸੀ, ਪਟਿਆਲਵੀ ਆ ਨਾ।
ਕਿਆ ਬਾਤ।
ਪਟਿਆਲੇ ਵਾਲੇ ਸ਼ੌਕੀਨ ਹੈ, ਪਟਿਆਲਾ ਸ਼ਾਹੀ ਸੂਟਸ ਐਂਡ ਆਲ, ਹੈ ਨਾ? ਸੋ ਜੁਐਲਰੀ ਬੜੀ ਅੱਛੀ ਹੈ, ਜੈਪੁਰ ਦੀ ਹੈਗੀ ਹੈ ਇਹ ਕਲੈਕਸ਼ਨ, ਬਹੁਤ ਪਸੰਦ ਆਈ ਹੈ ਮੈਨੂੰ। ਸੂਟਸ ਕਾਟਨ ਦੇ, ਇਹਨਾਂ ਨੇ ਬੇਟੀ ਨੇ ਦੱਸਿਆ ਜਿਵੇਂ ਕੁਛ ਨਾ ਕੈਲਕਟਾ ਦੀ ਕਾਟਨ ਹੈ, ਮੈਨੂੰ ਅੱਛੀ ਲੱਗੀ, ਬਹੁਤ ਸੋਹਣੇ ਨੇ। ਮਤਲਬ ਮੈਂ ਤਾਰੀਫ ਕਰਾਂ, ਚਾਹੇ ਵੈਸਟਰਨ ਵੀ ਨੇ, ਚਾਹੇ ਮੈਂ ਨਹੀਂ ਪਾਉਂਦੀ, ਪਰ ਪਾਏ ਦੇਖੇ ਆ ਕਿ ਬੜੇ ਸੋਹਣੇ ਲੱਗਦੇ ਆ। ਤੁਹਾਡੇ ਪਾਉਣ ਵਾਲੇ ਵੀ ਬਹੁਤ ਸੋਹਣੇ ਨੇ, ਜ਼ਰੂਰ ਲਓ। ਮੈਂ ਤਾਂ ਸਭ ਨੂੰ ਇਹੀ ਕਹੂੰਗੀ ਕਿ ਕਲੈਕਸ਼ਨ ਇੱਕ ਤੋਂ ਇੱਕ ਡਿਫਰੈਂਟ ਪੀਸ ਹੈ, ਸਾਰੇ ਇੰਜੋਏ ਕਰੋ, ਲਓ। ਬੜਾ ਚੰਗਾ ਲੱਗਿਆ ਜੀ ਆ ਕੇ।
ਸੋ ਤੁਸੀਂ ਗੱਲ ਕੀਤੀ ਕਿ ਵੈਸਟਰਨ ਤੁਸੀਂ ਨਹੀਂ ਪਾਉਂਦੇ, ਸੋ ਕਾਫੀ ਸੂਟ ਤੁਸੀਂ ਇੱਦਾਂ ਦੇ ਵੀ ਦੇਖ ਰਹੇ ਸੀ ਜਿਹਦੇ ਵਿੱਚ ਕਢਾਈ ਕੱਢੀ ਵੀ ਸੀ, ਹੈ ਨਾ?
ਹਾਂ।
ਵਿਆਹ ਸ਼ਾਦੀਆਂ ਦਾ ਦੌਰ ਚੱਲ ਰਿਹਾ, ਉਸ 'ਚ ਜ਼ਰੂਰਤ ਪੈਂਦੀ ਹੈ, ਤੇ ਸੋ ਤੁਹਾਨੂੰ ਕਿੱਦਾਂ ਦਾ ਮਤਲਬ ਕੂਲ ਕਲਰ ਪਸੰਦ ਆਇਆ ਜਾਂ ਡਾਰਕ? ਕਈ ਵਾਰ ਇੱਦਾਂ ਵੀ ਚੁਆਇਸ ਹੁੰਦੀ ਹੈ ਨਾ, ਤੁਹਾਡੀ ਕਿਹੜੀ ਚੁਆਇਸ ਹੈ?
ਨਹੀਂ, ਮੈਂ ਸਾਰੇ ਕਲਰਸ ਪਾ ਲੈਂਦੀ ਹਾਂ, ਕਿਉਂਕਿ ਹੁਣ ਅੱਗੇ ਜਿਹੜਾ ਸੀਜ਼ਨ ਆ ਰਿਹਾ ਸਰਦੀਆਂ 'ਚ, ਵਿਆਹਾਂ ਦੇ ਸੀਜ਼ਨ 'ਚ ਡਾਰਕ ਵੀ ਪਾਉਂਦੀ ਹਾਂ। ਅੱਜ ਬੜਾ ਲਾਈਟ ਪਾਇਆ, ਜਿਵੇਂ ਦਾ ਮੌਸਮ ਹੋਵੇ। ਸੋ ਸਾਰੇ ਇੱਥੇ ਪਰ ਕਲੈਕਸ਼ਨ ਸਾਰੀ ਡਾਰਕ, ਲਾਈਟ, ਸਾਰੇ ਬੜੇ ਅੱਛੇ ਸੂਟਸ ਹੈ। ਮੈਂ ਬੇਟੀ ਨੂੰ ਬਲੇਸਿੰਗਸ ਦਿੰਨੀ ਆ ਕਿ ਵਾਹਿਗੁਰੂ ਕਰੇ, ਬੱਚੀ ਮਿਹਨਤ ਕਰ ਰਹੀ ਹੈ, ਆਪਣੇ ਕੰਮ 'ਚ ਸਕਸੈਸਫੁਲ ਹੋਵੇ, ਪਰਮਾਤਮਾ ਇਹ ਬੱਚੀ ਦਾ ਸਾਥ ਦੇ।
ਸੋ ਫਾਈਨਲੀ ਅਸੀਂ ਉਸ ਸਟਾਲ ਤੇ ਪਹੁੰਚ ਚੁੱਕੇ ਹਾਂ ਜਿਹੜਾ ਮੈਂ ਤੁਹਾਨੂੰ ਖਾਸ ਦਿਖਾਣਾ ਚਾਹੁੰਦੀ ਸੀ, ਕਿਉਂਕਿ ਜਿਹੜਾ ਇਹ ਸਟਾਲ ਹੈ ਪਟਿਆਲਾ ਦੇ ਵਿੱਚ ਲੱਗਿਆ ਹੋਇਆ। ਵੈਸੇ ਤਾਂ ਪਟਿਆਲਾ ਸ਼ਾਹੀ ਜਿਹੜੇ ਸੂਟ ਹੁੰਦੇ ਨੇ, ਉਹ ਔਰਤਾਂ ਨੂੰ ਬਹੁਤ ਪਸੰਦ ਹੁੰਦੇ ਨੇ। ਸੋ ਇੱਥੇ ਮੈਂ ਦੇਖਿਆ ਕਿ ਬਹੁਤ ਹੀ ਡਿਫਰੈਂਟ ਡਿਫਰੈਂਟ ਟਾਈਪ ਦੇ ਸੂਟ, ਜਿਵੇਂ ਕਿ ਆਪਾਂ ਵੈਸਟਰਨ ਦੀ ਗੱਲ ਕਰੀਏ, ਇੰਡੋ ਵੈਸਟਰਨ ਦੀ ਗੱਲ ਕਰੀਏ, ਪੰਜਾਬੀ ਸੂਟ, ਸਾਰੇ ਟਾਈਪ ਦੇ ਇੱਥੇ ਸੂਟ ਹੈ। ਸੋ ਜਿਨ੍ਹਾਂ ਇਹਨਾਂ ਸੂਟਾਂ ਨੂੰ ਬਣਾਉਣ ਦਾ ਜਿਹਦਾ ਹੱਥ ਹੈ, ਉਹ ਮੇਰੇ ਨਾਲ ਖੜੇ ਨੇ, ਗੁਰਨਾਜ਼। ਸੋ ਆਪਾਂ ਹੁਣ ਇਹਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਫੈਸ਼ਨ ਦਾ, ਇਹ ਕਿੱਥੋਂ ਪਹਿਲਾਂ ਤਾਂ ਸਿੱਖਿਆ ਹੈ ਤੁਸੀਂ ਇਹ ਸਾਰਾ ਮਤਲਬ ਬਣਾਉਣਾ?
ਮੈਂ ਬੇਸਿਕਲੀ BSc fashion designing ਕੀਤੀ ਹੋਈ ਹੈ, ਪਰ ਸਾਡਾ ਕਾਫੀ ਟਾਈਮ ਤੋਂ ਕੰਮ ਸੀ। ਮੇਰੇ ਮਦਰ ਨੂੰ 22 ਸਾਲ ਹੋ ਗਏ ਇਸ ਕੰਮ ਦੇ ਵਿੱਚ, ਪਰ ਫਿਰ ਸਾਡਾ ਥੋੜਾ ਜਿਹਾ ਵਿੱਚ ਡਾਊਨਫਾਲ ਕਰਕੇ ਅਸੀਂ ਕੰਮ ਛੱਡਤਾ ਸੀਗਾ, ਪਰ ਉਸ ਤੋਂ ਬਾਅਦ ਮੈਂ ਇਸ ਕੰਮ ਨੂੰ ਫਿਰ ਤੋਂ ਹੁਣ ਸ਼ੁਰੂ ਕੀਤਾ ਆ।
ਓਕੇ, ਸੋ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਕੰਮ ਸ਼ੁਰੂ ਕਰੇ ਹੋਏ? ਕਈ ਵਾਰ ਕੀ ਹੁੰਦਾ ਕਿ ਇਹ ਪੇਰੈਂਟਸ ਦਾ ਸੁਪਨਾ ਹੁੰਦਾ, ਮੈਨੂੰ ਲੱਗਦਾ ਜਿਹੜਾ ਸੁਪਨਾ ਪੇਰੈਂਟਸ ਨੇ ਦੇਖਿਆ ਤੁਸੀਂ ਪੂਰਾ ਕੀਤਾ ਹੈ।
ਹਾਂਜੀ, ਬਿਲਕੁਲ। ਮੇਰੇ ਮਦਰ ਖੁਦ ਕੰਮ ਕਰਦੇ ਸੀ, ਉਸ ਤੋਂ ਬਾਅਦ ਮੈਨੂੰ ਵੀ ਸ਼ੌਂਕ ਸੀਗਾ। ਮੈਂ ਸ਼ੁਰੂ ਤੋਂ ਉਹਨਾਂ ਤੋਂ ਡਿਜ਼ਾਈਨਿੰਗ, ਕੰਬੀਨੇਸ਼ਨ, ਪੈਟਰਨ, ਟੇਲਰਿੰਗ ਵਗੈਰਾ ਸਿੱਖਦੀ ਰਹੀ ਹਾਂ, ਕਿਉਂਕਿ ਸਾਡੇ ਸ਼ੁਰੂ ਤੋਂ ਟੇਲਰਸ ਕਾਫੀ ਸੀਗੇ। ਪਰ ਉਸ ਤੋਂ ਬਾਅਦ ਸ਼ੌਂਕ ਇੰਨਾ ਕੁ ਵੱਧ ਗਿਆ ਕਿ ਮੈਂ ਕਿਹਾ ਨਹੀਂ, ਮੈਂ ਇਹਨੂੰ ਹੀ ਅੱਗੇ ਪਰਸਿਊ ਕਰਨਾ ਚਾਹੁੰਦੀ ਹਾਂ। ਤੇ ਇਸ ਕਰਕੇ ਬਸ ਅੱਜ ਬਾਬਾ ਜੀ ਦੀ ਮਿਹਰ ਨਾਲ ਤੇ ਮੰਮਾ ਦੇ ਸਪੋਰਟ ਨਾਲ ਮੈਂ ਇੱਥੇ ਤੱਕ ਪਹੁੰਚ ਗਈ ਹਾਂ ਤੇ ਹੁਣ ਐਗਜ਼ੀਬਿਸ਼ਨਸ ਲਗਾ ਰਹੀ ਹਾਂ।
ਸੋ ਇਹ ਜਿਹੜਾ ਤੁਸੀਂ ਸੂਟ ਪਾਇਆ, ਇਹ ਬਹੁਤ ਹੀ ਪਿਆਰਾ ਲੱਗ ਰਿਹਾ। ਮੈਨੂੰ ਪਹਿਲਾਂ ਦੱਸ ਦਿਓ ਕਿ ਤੁਹਾਡਾ ਆਪਣਾ ਹੀ ਬਣਾਇਆ ਹੋਇਆ ਇਹ?
ਹਾਂਜੀ, ਬਿਲਕੁਲ।
ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਦਿਖਾਉਣ ਲਈ ਕੋਈ ਹੋਰ ਮਤਲਬ ਹੋ ਜਾਂਦਾ ਹੈ। ਸੋ ਮੈਂ ਤਾਂ ਹੀ ਪੁੱਛਿਆ ਕਿ ਜਿਹੜਾ ਇਹ ਸੂਟ ਹੈ ਤੁਸੀਂ, ਅੱਛਾ, ਇਹ ਫੈਬਰਿਕ ਕਿਹੜਾ ਹੈ?
ਇਹ ਟਿਸ਼ੂ ਫੈਬਰਿਕ ਹੈ। ਇਹ ਅੱਜਕੱਲ ਬਹੁਤ ਟ੍ਰੈਂਡ ਦੇ ਵਿੱਚ ਹੈ, ਬਹੁਤ ਵੇਰੀਏਸ਼ਨਸ ਦੇ ਵਿੱਚ ਇਹਦੇ ਕਲਰਸ ਆਉਂਦੇ ਨੇ ਤੇ ਇਹਦੇ ਉੱਤੇ ਹੈਂਡ ਐਮਬ੍ਰੋਇਡਰੀ ਦਾ ਵਰਕ ਕੀਤਾ ਹੋਇਆ ਹੈ। ਇਹ ਲਾਈਟ ਐਂਡ ਡਾਰਕ ਕੰਬੀਨੇਸ਼ਨ ਹੈ, ਪਾਕਿਸਤਾਨੀ ਕੱਟ ਦੇ ਵਿੱਚ ਇਹ ਸੂਟ ਬਣਿਆ ਹੋਇਆ ਹੈ।
ਸੋ ਮੈਂ ਪਿੱਛੇ ਵੀ ਤੁਹਾਡੇ ਦੇਖ ਰਹੀ ਹਾਂ ਵੈਸਟਰਨ ਦੋ ਚਾਰ ਡਰੈਸਿਸ, ਤੁਸੀਂ ਦਿਖਾਓਗੇ ਕਿ ਜਿਵੇਂ ਕਿ ਅੱਜਕੱਲ ਤੁਹਾਨੂੰ ਪਤਾ ਹੈ ਕਿ ਫੈਸ਼ਨ ਦਾ ਦੌਰ ਹੈ, ਹੈਨਾ, ਆਪਾਂ ਕਿਸੇ ਵੀ ਪਾਰਟੀ ਵਗੈਰਾ 'ਚ ਜਾਂਦੇ ਹਾਂ, ਸੋ ਹਮੇਸ਼ਾ ਔਰਤਾਂ ਨੂੰ ਕੀ ਹੁੰਦਾ ਕਿ ਇਹ ਚੀਜ਼ ਦੇਖਦੇ ਕਿ ਮੈਂ ਸਭ ਤੋਂ ਡਿਫਰੈਂਟ ਲੱਗਣੀ ਚਾਹੀਦੀ ਹੈ। ਸੋ ਤੁਹਾਡੇ ਮੈਂ ਦੇਖ ਰਹੀ ਸੀ ਕਲੈਕਸ਼ਨ ਕੁਝ ਇਸ ਟਾਈਪ ਦੀ ਹੀ ਸੀ। ਸੋ ਦੋ ਚਾਰ ਪੀਸਿਸ ਆਪਣੇ ਕੁਝ ਦਿਖਾਓਗੇ ਕਿ ਜਿਹੜੇ ਯੂਨੀਕ ਜੇ ਹੋਣ?
ਬਿਲਕੁਲ, ਜਿੰਨੀ ਵੀ ਸਾਡੀ ਕਲੈਕਸ਼ਨ ਆ, ਉਹ ਤੁਹਾਨੂੰ ਆਮ ਨਹੀਂ ਮਿਲ ਸਕਦੀ ਕਿਉਂਕਿ ਇਹ ਸਾਰੇ ਸੈਲਫ ਕਸਟਮਾਈਜ਼ਡ ਡਿਜ਼ਾਈਨਸ ਨੇ। ਤੁਸੀਂ ਆਪਦੀ ਕਸਟਮਾਈਜੇਸ਼ਨ ਵੀ ਆਪ ਵੀ ਕਰਵਾ ਸਕਦੇ ਹੋ। Colour variation change or anything you want, ਉਹ ਇੱਥੇ ਅਵੇਲੇਬਲ ਹੁੰਦਾ ਆ। ਤੇ ਮੈਂ ਤੁਹਾਨੂੰ ਪਹਿਲਾਂ ਵੈਸਟਰਨ ਤੋਂ ਆਪਾਂ ਸ਼ੁਰੂ ਕਰਦੇ ਹਾਂ।
ਜੀ।
ਇਹ ਮੈਂ ਡੈਨਮ ਡਰੈਸ ਕਸਟਮਾਈਜ਼ ਕੀਤੀ ਆ। ਫਰੰਟ ਪਲੇਨ ਆ, ਪਰ ਇਹਦੇ ਕੱਟਸ ਬਹੁਤ ਹੀ ਅੱਛੇ ਨੇ। ਬਲੇਜ਼ਰ ਡਰੈਸ ਹੈ ਇਹ ਤੇ ਇਹਦੀ ਜੋ ਬੈਕ ਆ, ਇਹ ਸਾਰੀ ਹੈਂਡ ਐਮਬ੍ਰੋਇਡਰੀ ਆ।
ਓਕੇ, ਮੈਂ ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ, ਜਿਹੜੀ ਤੁਸੀਂ ਐਮਬ੍ਰੋਇਡਰੀ ਇਹ ਕਰਦੇ, ਐਮਬ੍ਰੋਇਡਰੀ ਇਹ ਤੁਹਾਡੇ ਖਾਸ ਪਰਸਨਸ ਰੱਖੇ ਹੋਏ ਆ ਜਾਂ ਤੁਸੀਂ ਆਪ ਵੀ ਕੁਝ ਵਿੱਚ ਕਰਦੇ?
ਨਹੀਂ, ਸਾਡੀ ਬਕਾਇਦਾ ਵਰਕਸ਼ਾਪ ਹੈਗੀ ਆ ਜਿੱਥੇ ਸਾਡੇ ਅੰਡਰ ਟੇਲਰਸ ਕੰਮ ਕਰਦੇ ਆ ਤੇ ਡਿਜ਼ਾਈਨ ਕੰਬੀਨੇਸ਼ਨਸ ਅਸੀਂ ਖੁਦ ਸਿਲੈਕਟ ਕਰਦੇ ਆ ਤੇ ਰੈਸਟ ਉਹ ਉਸ ਚੀਜ਼ ਨੂੰ ਇੰਪਲੀਮੈਂਟ ਕਰ ਦਿੰਦੇ ਆ, ਤਾਂ ਵਿਦਆਊਟ them ਤਾਂ ਕੁਝ ਵੀ ਨਹੀਂ ਪੋਸੀਬਲ ਹੈਗਾ।
ਸੋ ਇੱਕ ਚੀਜ਼ ਹੋਰ ਵੀ ਹੁੰਦੀ ਹੈ ਕਿ ਚਲੋ ਐਮਬ੍ਰੋਇਡਰੀ ਕਰਵਾ ਲਈ, ਸਟੱਫ ਵੀ, ਕਿਆ ਸਟੱਫ ਅਵੇਲੇਬਲ ਹੁੰਦਾ ਤੁਹਾਡੇ ਕੋਲ? ਕਈ ਵਾਰ ਬੜੀ ਮੁਸ਼ਕਿਲ ਆਉਂਦੀ ਹੈ ਨਾ ਸਟੱਫ ਖਰੀਦਣ ਦੇ ਵਿੱਚ।
ਹਾਂਜੀ, ਪਰ ਇਦਾਂ ਆ ਕਿ ਇਹ ਸਟੱਫ ਕੋਈ ਲੋਕਲ ਸਟੱਫਸ ਨਹੀਂ ਹੈਗੇ। ਇਹਨਾਂ 'ਚ ਲੋਕਲ ਵੀ ਹੈਗੇ ਆ, ਮੈਂ ਮੰਨਦੀ ਆ, ਪਰ ਇਹਦੇ ਵਿੱਚੋਂ ਕਲਕੱਤਾ ਦੀ ਸਪੈਸ਼ਲ ਕਾਟਨ, ਇਦਾਂ ਘੁੰਮ ਫਿਰ ਕੇ ਮੈਂ ਬਹੁਤ ਟਰੈਵਲ ਕਰਕੇ ਇੱਥੋਂ ਦਾ ਮਟੀਰੀਅਲ ਲੈ ਕੇ ਆਨੀ ਆ। ਜਿੱਦਾਂ ਕਿ ਇਹਦੇ ਵਿੱਚ ਮੈਂ ਤੁਹਾਨੂੰ ਕੈਲਕਟਾ ਕਾਟਨ ਦਾ ਫੈਬਰਿਕ ਦਿਖਾਨੀ ਆ।
ਜੀ ਜੀ
ਉਹ ਵੀ ਬਹੁਤ ਫੇਮਸ ਅਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀਗਾ ਸਾਡੇ ਕੋਲ।
ਸੋ ਕੈਲਕਟਾ ਜਾਣ ਲਈ ਪਹਿਲਾਂ ਤੁਸੀਂ ਸੋਚ ਸਕਦੇ ਹੋਗੇ ਕਿ ਕਿੰਨਾ ਪੈਸਾ ਲੱਗਦਾ ਹੋਊਗਾ ਕਿ ਪਹਿਲਾਂ ਕੈਲਕਟਾ ਜਾਵਾਂਗੇ, ਉਹ ਤੋਂ ਫੈਬਰਿਕ ਕਿੱਥੋਂ ਵਧੀਆ ਮਿਲੂਗਾ, ਕਿੱਥੋਂ ਨਹੀਂ ਵਧੀਆ ਮਿਲੂਗਾ। ਇਹ ਤੁਹਾਡੇ ਲਈ ਬਹੁਤ ਉਹ ਹੋ ਜਾਊਗਾ ਕਿ ਮਤਲਬ ਕਹਿ ਸਕਦੇ ਨਾ ਕਿ ਇੱਕ ਚੀਜ਼ ਨੂੰ ਲੱਭਣ ਲਈ ਪੂਰਾ ਦਿਨ ਵੀ ਲੱਗ ਸਕਦਾ ਹੈ। ਸੋ ਈਜ਼ੀਲੀ ਕੈਲਕਟਾ ਦਾ ਫੈਬਰਿਕ ਸੋ ਆਪਣੀ ਵਰਨਾਜ਼ ਲੈ ਕੇ ਆਈ ਹੈ। ਸੋ ਤੁਹਾਨੂੰ ਇਹ ਦਿਖਾਏਗੀ ਆਪਣਾ ਜਿਹੜਾ ਕੈਲਕਟਾ ਤੋਂ ਸਪੈਸ਼ਲ ਫੈਬਰਿਕ ਲੈ ਕੇ ਆਈ ਹੈ। ਬਹੁਤ ਹੀ ਕੂਲ ਫੈਬਰਿਕ ਮੈਨੂੰ ਤਾਂ ਲੱਗ ਰਿਹਾ ਇਹ ਕਿ ਇਹਦੇ ਵਿੱਚ ਜਿਹੜੀ ਐਮਬ੍ਰੋਇਡਰੀ ਹੈ, ਇਹਦੇ ਬਾਰੇ ਵੀ ਤੁਸੀਂ ਥੋੜਾ ਐਕਸਪਲੇਨ ਕਰੋਗੇ?
ਹਾਂਜੀ, ਇਹ ਮਸ਼ੀਨ ਐਮਬ੍ਰੋਇਡਰੀ ਹੈ। ਇਹ ਨੈਕ ਲਾਈਨ ਦੇ ਉੱਤੇ ਕੀਤੀ ਹੋਈ ਆ ਤੇ ਇਹਦੇ ਵਿੱਚ ਹਲਕੀ ਹਲਕੀ ਬੂਟੀ ਦਾ ਵਰਕ ਦੇ ਕੇ ਇਹਦੇ ਤੇ ਪੱਟੀਆਂ ਸੀ ਮੈਰੂਨ, because ਇਹ ਕੰਟਰਾਸਟ ਕਲਰ ਲਗਾਇਆ ਆ।
ਓਕੇ ਜੀ।
ਪੱਟੀਆਂ ਲਗਾ ਕੇ ਉਹਦੇ ਉੱਤੇ ਚਾਵਲ ਦਾਣਾ ਕਹਿੰਦੇ ਇਸ ਐਮਬ੍ਰੋਇਡਰੀ ਨੂੰ, ਉਹ ਕਰਵਾ ਕੇ ਸਾਰੀ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ ਤਿਆਰ ਹੋਈ ਹੈ।
ਅੱਛਾ, ਮਤਲਬ ਚਾਵਲ ਦਾਣੇ ਵਾਲੀ ਇਹ ਤੁਸੀਂ ਇਹਨੂੰ ਇਹ ਚੀਜ਼ ਚਾਵਲ ਦਾਣਾ ਕਹਿੰਦੇ ਹੋ।
ਹਾਂਜੀ।
ਓਕੇ। ਇੱਕ ਚੀਜ਼ ਮੈਨੂੰ ਹੋਰ ਦੱਸੋ, ਕਈ ਵਾਰ ਕੀ ਹੁੰਦਾ ਹੈ ਕਿ ਕਸਟਮਰ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਇੱਥੇ ਐਮਬ੍ਰੋਇਡਰੀ ਨਹੀਂ ਕਰਵਾਣੀ, ਅਸੀਂ ਸੈਂਟਰ 'ਚ ਕਰਵਾਣੀ ਹੈ ਜਾਂ ਅਸੀਂ ਪੱਲਿਆਂ ਤੇ ਕਰਵਾਣੀ ਹੈ। ਸੋ ਤੁਸੀਂ ਉਹ ਚੀਜ਼ ਫਿਰ ਉਦਾਂ ਹੀ ਕਰਦੇ ਹੋ?
ਬਿਲਕੁਲ, ਅਸੀਂ ਕਸਟਮਾਈਜ਼ ਕਰਦੇ ਹਾਂ। ਜੇ ਤੁਸੀਂ ਕਹੋ ਕਿ ਸਾਨੂੰ ਇਹ ਐਮਬ੍ਰੋਇਡਰੀ, ਇਹ ਫੈਬਰਿਕ ਸਾਨੂੰ ਨਹੀਂ ਪਸੰਦ, ਸਾਨੂੰ ਇਹ ਕਲਰ ਨਹੀਂ ਚਾਹੀਦਾ, ਅਸੀਂ ਤੁਹਾਡੇ ਕਲਰ ਦੇ ਵਿੱਚ ਤੁਹਾਡੇ ਫੈਬਰਿਕ ਤੇ ਵੀ ਕੰਮ ਕਰਦੇ ਹਾਂ। ਇਦਾਂ ਦੀ ਗੱਲ ਨਹੀਂ ਹੈਗੀ ਕਿ ਤੁਹਾਡੇ ਕੋਲ ਬਸ ਆਹੀ ਲਿਮਿਟਿਡ ਐਡੀਸ਼ਨ ਆ ਸਾਡੀ, ਨਹੀਂ। If you want ਕਿ ਤੁਸੀਂ ਸਾਡੇ ਕੋਲ ਕੋਈ ਫੈਬਰਿਕ ਲੈ ਕੇ ਆ ਰਹੇ ਹੋ ਜਾਂ ਤੁਸੀਂ ਕਹਿੰਦੇ ਹੋ ਮੈਨੂੰ ਸਿੰਥੈਟਿਕ ਚਾਰ ਡਿਜ਼ਾਈਨ ਚਾਹੀਦਾ, ਮੈਨੂੰ ਹੈਂਡ 'ਚ ਚਾਹੀਦਾ, ਅਸੀਂ ਉਸ ਚੀਜ਼ ਦਾ ਵੀ ਧਿਆਨ ਰੱਖਦੇ ਹਾਂ। ਕੁਝ ਸੂਟਸ ਐਵੇਂ ਦੇ ਵੀ ਹੁੰਦੇ ਆ ਜੋ ਕਿ ਹੈਂਡ ਦੇ ਵਿੱਚ ਤੁਹਾਨੂੰ ਬਹੁਤ ਐਕਸਪੈਂਸਿਵ ਵੀ ਪੈ ਜਾਂਦੇ ਆ। ਕਈ ਵਾਰੀ ਕਸਟਮਰ ਨਹੀਂ ਅਫੋਰਡ ਕਰ ਸਕਦਾ, ਤਾਂ ਅਸੀਂ ਜਿਵੇਂ ਮੇਰੇ ਕੋਈ ਕਸਟਮਰ ਸੀ, ਉਹ 25,000 ਦਾ ਸੂਟ ਪਸੰਦ ਕਰ ਗਏ ਸੀਗੇ, ਪਰ ਉਹਨਾਂ ਨੂੰ ਇੰਨਾ ਅਫੋਰਡ ਨਹੀਂ ਕਰ ਸਕਦੇ ਸੀ।
ਜੀ ਜੀ ਜੀ।
ਫਿਰ ਅਸੀਂ ਉਹਨਾਂ ਦੀ ਰੇਂਜ ਦੇ ਹਿਸਾਬ ਨਾਲ ਵਰਕ ਨੂੰ ਉੱਪਰ ਨੀਚੇ ਕਰਕੇ, ਫੈਬਰਿਕ ਨੂੰ ਉੱਪਰ ਨੀਚੇ ਕਰਕੇ ਉਹ ਸੇਮ ਚੀਜ਼ ਬਣਾਉਣ ਦੀ ਕੋਸ਼ਿਸ਼ ਵੀ ਕਰ ਦਿੰਦੇ ਆ ਕਿ ਤੁਹਾਡੇ ਬਜਟ ਦੇ ਵਿੱਚ ਵੀ ਉਹ ਚੀਜ਼ ਉਨੀ ਈਜ਼ੀਲੀ ਹੋ ਜਾਵੇ।
ਸੋ ਦੋਸਤੋ, ਬਜਟ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਜੇਕਰ ਆਪਾਂ ਅੱਜ ਕੱਲ ਦੇ ਦੌਰ ਦੀ ਗੱਲ ਕਰੀਏ, ਮਹਿੰਗਾਈ ਦਾ ਦੌਰ ਬਹੁਤ ਜ਼ਿਆਦਾ ਚੱਲ ਰਿਹਾ ਹੈ ਔਰ ਲੇਡੀਜ਼ ਨੂੰ ਸੂਟ ਬਹੁਤ ਅਬਵ ਬਜਟ ਦੇ ਪਸੰਦ ਆਉਂਦੇ ਆ। ਬਟ ਇਹਨਾਂ ਦੀ ਜਿਹੜੀ ਉਹ ਹੈ, ਇਹ ਕੀ ਕੰਮ ਕਰਦੀ ਹੈ ਕਿ ਜਿੰਨਾ ਬਜਟ ਤੁਸੀਂ ਦੱਸੋਗੇ, ਉਸੇ ਹਿਸਾਬ ਨਾਲ ਇਹ ਤੁਹਾਨੂੰ ਸੂਟ ਤਿਆਰ ਕਰਕੇ ਦੇ ਦੇਣਗੇ ਤੁਹਾਡੇ ਬਜਟ ਦੇ ਅਕੋਰਡਿੰਗਲੀ। ਜਿਹੜਾ ਫੈਬਰਿਕ ਤੁਸੀਂ ਕਹੋਗੇ, ਜਿਹੜੀ ਐਮਬ੍ਰੋਇਡਰੀ ਤੁਸੀਂ ਕਹੋਗੇ, ਉਸੇ ਬਜਟ ਦੇ ਹਿਸਾਬ ਨਾਲ ਚੀਪ ਐਂਡ ਬੈਸਟ ਜੇਕਰ ਆਪਾਂ ਗੱਲ ਕਰੀਏ।
ਪਰ ਇਦਾਂ ਨਹੀਂ ਹੈਗਾ ਕਿ ਜੇ ਤੁਸੀਂ ਮੈਨੂੰ ਕਹੋ ਕਿ ਜੇ ਪਿਓਰ ਦਾ ਸੂਟ ਸਾਨੂੰ 2000 ਚ ਦੇ ਦਿਓ, ਦੇਖੋ ਉਹ ਤਾਂ ਇੰਪੋਸੀਬਲ ਆ, ਹਨਾ?
ਜੀ।
ਪਰ ਇਹ ਹੋ ਜਾਂਦਾ ਕਿ ਆਪਾਂ ਪਿਓਰ ਨੂੰ ਸੈਮੀ ਲਾ ਦਈਏ, ਉਹਨੂੰ ਮਿਕਸ ਮੈਚ ਕਰ ਦਈਏ, ਚਿਨੋਨ ਨੂੰ ਚੇਂਜ ਕਰ ਦਈਏ, ਇਹ ਚੀਜ਼ਾਂ ਹੋ ਜਾਂਦੀਆਂ ਨੇ। ਉੱਥੇ ਅਸੀਂ ਉਹਨੂੰ ਕਸਟਮਰ ਦੇ ਹਿਸਾਬ ਨਾਲ ਕਰ ਸਕਦੇ ਹਾਂ। ਪਰ ਜੇ ਤੁਸੀਂ ਮੈਨੂੰ ਕਹੋ ਜੀ ਤੁਸੀਂ ਐਦਾਂ ਕਹਿਤਾ ਸੀ ਅਸੀਂ ਪਿਓਰ ਤੁਹਾਨੂੰ ਦੇ ਦਈਏ, ਨਹੀਂ, ਇਹ ਪੋਸੀਬਲ
ਨਹੀਂ ਪੋਸੀਬਲ। ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਜਿਵੇਂ ਅੱਜਕੱਲ ਵਿਆਹ ਸ਼ਾਦੀਆਂ ਦਾ ਦੌਰ ਹੈ, ਹਨਾ? ਵਿਆਹ ਸ਼ਾਦੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਹਲਦੀ ਦਾ ਅਲੱਗ ਹੁੰਦਾ ਹੈ, ਮਹਿੰਦੀ ਦਾ ਅਲੱਗ ਹੁੰਦਾ ਹੈ, ਵਟਣੇ ਦੇ ਸੂਟਸ ਅਲੱਗ ਹੁੰਦੇ ਨੇ, ਕਾਫੀ ਮਤਲਬ ਅਲੱਗ-ਅਲੱਗ ਵੈਰਾਈਟੀਆਂ ਹੁੰਦੀਆਂ। ਕਿਆ ਤੁਹਾਡੇ ਕੋਲ ਉਹ ਵੀ ਅਵੇਲੇਬਲ ਹੈ?
ਸਾਡੇ ਕੋਲ ਦੇਖੋ ਹਰ ਚੀਜ਼ ਬਣਦੀ ਆ। ਇਹ ਹਲਦੀ ਦਾ ਹੀ ਲਹਿੰਗਾ ਚੋਲੀ ਹੈ ਜੋ ਇੱਥੇ ਹੈਗਾ ਆ, ਇਹ ਹਲਦੀ ਫੰਕਸ਼ਨਸ ਲਈ ਹੋਈ ਆ। ਸਾਡੇ ਕੋਲ ਸੂਟਸ ਵੀ ਹੈਗੇ ਨੇ ਜੋ ਕਿ ਹੈਂਡ ਐਮਬ੍ਰੋਇਡਰਡ, ਮਸ਼ੀਨ ਐਮਬ੍ਰੋਇਡਰਡ, ਜੋ ਇਦਾਂ ਪਾਰਟੀ ਵੇਅਰ ਲੁੱਕਸ ਦਿੰਦੇ ਆ। ਕੱਲਾ ਇਹ ਲਿਮਿਟਿਡ ਨਹੀਂ ਹੈਗਾ, ਲਹਿੰਗੇ ਵੀ ਸਾਡੇ ਕੋਲ ਬਣਦੇ ਆ, ਸਾਡੇ ਕੋਲ ਗਾਊਨਸ ਵੀ ਹੁੰਦੇ ਨੇ, ਸਾਡੇ ਕੋਲ ਹਰ ਚੀਜ਼ ਆ। ਗਾਊਨਸ ਇੱਥੇ ਸਪੇਸ ਕਰਕੇ ਅਸੀਂ ਲੈ ਕੇ ਨਹੀਂ ਆਏ ਹੈਗੇ, ਬਟ ਆ ਵੀ ਲਹਿੰਗਾ ਸਾਡਾ ਹੀ ਕਸਟਮਾਈਜ਼ ਕੀਤਾ ਹੋਇਆ ਆ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਡਿਫਰੈਂਟ ਡਿਜ਼ਾਈਨ ਦੇ, ਇਹ ਡਿਜ਼ਾਈਨ ਤੁਸੀਂ ਬਾਹਰੋਂ ਕਿਤੋਂ ਵੀ ਦੇਖ ਲੈਣਾ, ਤੁਹਾਨੂੰ ਨਹੀਂ ਮਿਲੇਗਾ। ਜੇਕਰ ਤੁਸੀਂ ਇੱਕ ਵਾਰ ਵਰਨਾਜ਼ ਦੇ ਪਹੁੰਚੋਗੇ ਜਾਂ ਵਰਨਾਜ਼ ਦੀ ਆਈਡੀ ਤੁਹਾਨੂੰ ਅਸੀਂ ਮੈਂਸ਼ਨ ਕਰਾਂਗੇ, ਉੱਥੇ ਜਾ ਕੇ ਤੁਸੀਂ ਦੇਖੋਗੇ, ਉਸ ਤੋਂ ਪੁੱਛੋਗੇ ਸਾਰੇ ਫੈਬਰਿਕ ਬਾਰੇ, ਵਰਨਾਜ਼ ਤੁਹਾਡੇ ਨਾਲ ਜ਼ਰੂਰ ਕੰਟੈਕਟ ਕਰੇਗੀ। ਜੇਕਰ ਆਪਾਂ ਮਹਿੰਦੀ ਦੀ ਕਲੈਕਸ਼ਨ ਦੀ ਗੱਲ ਕਰੀਏ, ਸੋ ਬਹੁਤ ਹੀ ਪਿਆਰਾ ਡੰਮੀ ਤੇ ਇੱਕ ਜਿਹੜੀ ਮਹਿੰਦੀ ਦੀ ਕਲੈਕਸ਼ਨ ਲਈ, ਇਹ ਮੈਨੂੰ ਲੱਗਦਾ ਜਿਹੜੀ ਬ੍ਰਾਈਡ ਹੈ ਉਹਦੀ ਮਹਿੰਦੀ ਲਈ ਆਪਾਂ ਯੂਜ਼ ਕਰ ਸਕਦੇ ਹਾਂ।
ਬ੍ਰਾਈਡ ਲਈ ਆ। ਉਹਦੇ ਉੱਤੇ ਜਿਹੜੀ ਜੁਐਲਰੀ ਹੈ ਉਹ ਵੀ ਲਾਖ ਦੀ ਲੱਗੀ ਹੋਈ ਜੁਐਲਰੀ ਹੈ, ਜੋ ਕਿ ਅਸੀਂ ਖੁਦ ਕਸਟਮਾਈਜ਼ ਕਰਵਾਉਂਦੇ ਹਾਂ, ਜੋ ਕਿ ਤੁਹਾਨੂੰ ਇੱਥੇ ਨਹੀਂ ਮਿਲੇਗੀ। ਇਹ ਜੈਪੁਰ ਰਾਜਸਥਾਨ ਦੀ ਖਾਸ ਜੁਐਲਰੀ ਹੈ ਤੇ ਇਹਦੀ ਚੋਲੀ ਦੇ ਉੱਤੇ ਮਿਰਰ ਦਾ ਵਰਕ ਹੋਇਆ ਹੋਇਆ ਆ, ਪਰਲਸ ਲੱਗੇ ਹੋਏ ਨੇ ਤੇ ਇਹਦੇ ਲਹਿੰਗੇ ਦੇ ਉੱਤੇ ਇੱਕ ਬਹੁਤ ਹੀ ਪਿਆਰਾ ਕਲੀਆਂ ਵਾਲੇ ਪੈਚਸ ਡਿਫਰੈਂਟ ਡਿਫਰੈਂਟ ਫੈਬਰਿਕਸ ਦੇ ਨਾਲ ਉਹਨੂੰ ਮਲਟੀ ਕਲਰਡ, ਕਿਉਂਕਿ ਹਲਦੀ is very happy and joyful festive kind of ਚੀਜ਼ ਹੁੰਦੀ ਹੈ ਤੇ ਹਰ ਬ੍ਰਾਈਡ ਲਈ ਪਿਆਰੀ ਹੁੰਦੀ ਹੈ ਤੇ ਇਹ ਚੀਜ਼ ਉਵੇਂ ਬਣੀ ਹੋਈ ਹੈ। ਤੇ ਇਹਦਾ ਜੋ ਦੁਪੱਟਾ ਆ, ਉਹਦੇ ਤੇ ਅਸੀਂ ਗੋਟਿਆਂ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ।
ਅਗਰ ਤੁਹਾਨੂੰ ਕਹੀਏ ਕਿ ਇਹ ਜਿਹੜਾ ਦੁਪੱਟਾ ਹੈ, ਇਹਨੂੰ ਹੋਰ ਕਸਟਮਾਈਜ਼ ਕਰਨਾ ਹੋਵੇ, ਕਿਆ ਤੁਸੀਂ ਉਹ ਚੀਜ਼ ਫਿਰ ਕਰ ਦਿੰਦੇ ਹੋ?
ਬਿਲਕੁਲ ਕਰ ਸਕਦੇ ਹਾਂ। ਤੁਹਾਨੂੰ ਐਮਬ੍ਰੋਇਡਰੀ ਚਾਹੀਦੀ ਹੈ, ਅਸੀਂ ਐਮਬ੍ਰੋਇਡਰੀ ਕਰ ਦਾਂਗੇ। ਤੁਹਾਨੂੰ ਦੁਪੱਟਾ ਲਾਈਟ ਲੱਗ ਰਿਹਾ, ਕਿਉਂਕਿ ਅਸੀਂ ਪਹਿਲਾਂ ਥੋੜਾ ਜਿਹਾ ਨਾ ਕਿਉਂਕਿ ਅਸੀਂ ਹਰ ਰੇਂਜ ਬਣਾਉਂਦੇ ਆ।
ਜੀ।
ਤੇ ਤੁਹਾਨੂੰ ਚਾਹੀਦਾ ਕਿ ਨਹੀਂ, ਇਹਨੂੰ ਬਹੁਤ ਹੀ ਬੈਟਰ ਰੇਂਜ ਬਣਾ ਦਿਓ, ਤਾਂ ਅਸੀਂ ਉਹ ਵੀ ਕਰ ਸਕਦੇ ਹਾਂ।
ਸੋ ਮੈਂ ਇੱਕ ਹੱਥ 'ਚ ਸੂਟ ਫੜਿਆ ਹੋਇਆ ਸੀ, ਮੈਨੂੰ ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਮੈਂ ਇਹ ਗੁਰਨਾਜ਼ ਨੂੰ ਇਹ ਚੀਜ਼ ਜ਼ਰੂਰ ਪੁੱਛਾਂਗੀ ਕਿ ਜਿਹੜਾ ਇਹ ਸੂਟ ਹੈ, ਇਹਦੀ ਵੈਸੇ ਕਿੰਨੀ ਕੁ ਰੇਂਜ ਹੋਏਗੀ?
ਦੇਖੋ, ਇਹ ਸੂਟ ਦੀ ਤਾਂ 7500 ਰੇਂਜ ਹੈ, ਠੀਕ ਹੈ, ਪਰ ਮੈਂ ਤੁਹਾਨੂੰ ਇਹ ਚੀਜ਼ ਕਹੂੰਗੀ ਜੇ ਤੁਸੀਂ, ਪਰ ਇਹ ਆਲਰੇਡੀ ਬਹੁਤ ਜੈਨੂਇਨ ਰੇਟ ਤੇ ਆ।
ਜੀ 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 ਜੀ।
ਤੇ ਇਹਦੇ ਵਿੱਚ ਇੱਕ ਚੀਜ਼ ਹੈਗੀ ਹੈ ਕਿ ਇਹ ਡਬਲ ਡਾਈ ਦੇ ਵਿੱਚ ਬਣਿਆ ਹੋਇਆ ਆ, ਲਾਈਟ ਐਂਡ ਡਾਰਕ the contrast ਹੈ ਇਹ, ਤੇ ਇਹਦੇ ਵਿੱਚ ਮਰੂਨ ਸ਼ੇਡ ਦੇ ਨਾਲ ਆਊਟ ਐਮਬ੍ਰੋਇਡਰੀ ਕੀਤੀ ਹੋਈ ਹੈ।
ਓਕੇ, ਕੀ ਬਾਤ ਹੈ। ਮਤਲਬ ਜੇਕਰ ਆਪਾਂ ਦੁਪੱਟੇ ਦੀ ਵੀ ਗੱਲ ਕਰੀਏ, ਦੁਪੱਟਾ ਵੀ ਪੂਰਾ ਤਿਆਰ ਕਰਕੇ, ਵੈਸੇ ਅੱਜ ਦੇ ਦੌਰ 'ਚ ਬਹੁਤ ਹੀ, ਜੇਕਰ ਤੁਸੀਂ ਟੇਲਰ ਕੋਲ ਜਾਓਗੇ ਨਾ, ਟੇਲਰ ਤੁਹਾਡਾ ਦੁਪੱਟਾ ਤਿਆਰ ਕਰਨ ਲਈ ਹੀ ਅਲੱਗ ਤੋਂ ਚਾਰजेस ਲੈਂਦਾ ਹੈ, ਬਟ ਇੱਥੇ ਜਿਹੜੀ ਵਰਨਾਜ਼ ਦੇ ਵੈਰਾਈਟੀ ਦੀ ਗੱਲ ਕਰੀਏ ਤਾਂ ਵੈਰਾਈਟੀ ਦੇ ਨਾਲ ਨਾਲ ਪੂਰਾ ਦੁਪੱਟਾ ਵੀ ਤਿਆਰ ਕਰਕੇ ਦਿੱਤਾ ਹੋਇਆ। ਸੋ ਮੈਂ ਇੱਕ ਹੋਰ ਪੁੱਛਾਂਗੀ ਗੁਰਨਾਜ਼, ਕੀ ਹੁੰਦਾ ਕਿ ਜਿਹੜੇ ਬਾਹਰਲੇ ਲੋਕੀ ਹੁੰਦੇ ਨੇ, ਉਹਨਾਂ ਦਾ ਸ਼ਡਿਊਲ ਇੰਨਾ ਕੁ ਜ਼ਿਆਦਾ ਬਿਜ਼ੀ ਹੁੰਦਾ, ਉਹਨਾਂ ਕੋਲ ਟਾਈਮ ਨਹੀਂ ਹੁੰਦਾ ਸਟਿਚਿੰਗ ਕਰਵਾਉਣ ਦਾ ਵੀ, ਕਿਆ ਤੁਹਾਡੇ ਇੱਥੇ ਇਹ ਚੀਜ਼ ਅਵੇਲੇਬਲ ਹੈ?
ਹਾਂਜੀ, ਸਾਡੇ ਕੋਲ ਹਰ ਤਰੀਕੇ ਦੀ ਸਟਿਚਿੰਗ ਕੀਤੀ ਜਾਂਦੀ ਆ। ਸਾਡੇ ਕੋਲ ਅਸੀਂ ਇਸ ਟਾਈਮ ਵੀ ਸਾਡੇ ਕੋਲ ਸੈਮੀ ਸਟਿਚ ਫੈਬਰਿਕਸ ਵੀ ਪਏ ਨੇ, ਜੇ ਮੈਂ ਤੁਹਾਨੂੰ ਦਿਖਾਵਾਂ ਤਾਂ we have ਆਹ ਥੋੜਾ ਫਾਰਮਲਸ ਚ ਆ ਗਿਆ ਤੇ ਆ ਕੁਰਤੀ ਬਣੀ ਹੋਈ ਹੈ।
ਜੀ। ਜੀ।
ਇਹ ਸਾਰਾ ਪੈਟਰਨ ਜੋ ਹੈਗਾ ਇਹ ਸਿੰਥੈਟਿਕ ਫੈਬਰਿਕਸ ਦੇ ਵਿੱਚ ਹੀ ਆਂਦਾ ਆ।
ਇਹ ਕਿਹੜਾ ਸਟੱਫ ਕਿਹੜਾ ਇਹ?
ਇਹਦੇ ਵਿੱਚ ਵੀ ਟਿਸ਼ੂ ਜੈਪੁਰੀ ਦੇ ਨਾਲ ਇਹਦਾ ਉਹ ਪੇਅਰ ਅਪ ਕੀਤਾ ਗਿਆ ਇਹਨੂੰ, ਤੇ ਇਹਦੀ ਜੋ ਬਾਟਮ ਹੈ ਉਹ ਤੁਸੀਂ ਮਤਲਬ ਤੁਸੀਂ ਪਲਾਜ਼ੋ ਬਣਾਉਣਾ, ਸਲਵਾਰ ਬਣਾਉਣੀ ਹੈ, ਜੋ ਵੀ ਤੁਸੀਂ ਬਣਾਉਣਾ ਉਹ ਕਸਟਮਰ ਤੇ ਡਿਪੈਂਡ ਕਰਦਾ।
ਓਕੇ, ਉਹ ਕਸਟਮਰ ਤੇ ਡਿਪੈਂਡ ਹੈ।
ਅਸੀਂ ਤਾਂ ਨਹੀਂ ਸਟਿਚ ਕਰਦੇ, ਕਿਸੇ ਨੂੰ ਪਟਿਆਲਾ ਸ਼ਾਹੀ ਸਲਵਾਰ ਚਾਹੀਦੀ ਹੈ, ਕਿਸੇ ਨੂੰ ਕੋਈ, ਤਾਂ ਫਿਰ ਉਹਦੇ ਹਿਸਾਬ ਨਾਲ ਅਸੀਂ ਇਹ ਚੀਜ਼ ਬਣਾ ਦਿੰਦੇ ਹਾਂ। ਇਦਾਂ ਹੀ ਸਾਡੇ ਕੋਲ ਕਾਟਨਸ ਦੇ ਵਿੱਚ ਵੀ ਹਰ ਤਰੀਕੇ ਦੀ ਸਟਿਚਿੰਗ ਤੁਹਾਨੂੰ ਮਿਲੇਗੀ। ਡਿਜ਼ਾਈਨਿੰਗ ਆਹ ਕਲੀ ਵਾਲੇ ਬਣੇ ਹੋਏ ਨੇ, ਇਹਦੇ ਦੋ ਡਿਫਰੈਂਟ ਪੈਨਲਸ ਨੇ, ਆਹ ਪੈਨਲ ਡਿਫਰੈਂਟ ਆ ਤੇ ਆਹ ਪੈਨਲ ਡਿਫਰੈਂਟ ਆ। ਤਾਂ ਮਤਲਬ ਇਦਾਂ ਕਲੀਦਾਰ ਚਾਹੀਦੇ ਆ ਤੁਹਾਨੂੰ, ਇੱਥੋਂ ਚੁੰਨਟਾਂ ਵਾਲੇ ਚਾਹੀਦੇ ਆ, ਆਪਣੇ ਕੋਲ ਹਰ ਚੀਜ਼ ਹੈਗੀ ਆ।
ਓਕੇ, ਸੋ ਮੈਂ ਸੁਣਿਆ ਸੀ ਕਿ ਤੁਸੀਂ ਲੁਧਿਆਣੇ ਵੀ ਹੁਣੇ ਲਗਾ ਕੇ ਆਏ ਹੋ ਆਪਣੀ ਐਗਜ਼ੀਬਿਸ਼ਨ।
ਹਾਂਜੀ ਹਾਂਜੀ, ਮੈਂ ਹਯਾਤ ਦੇ ਵਿੱਚ ਲਗਾਈ ਸੀਗੀ ਤੇ ਮੈਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ। ਵੈਸੇ ਲੁਧਿਆਣਾ ਥੋੜਾ ਸੂਟਾਂ ਦੇ ਵਿੱਚ ਘੱਟ ਹੀ ਹੈ, ਪਰ ਟੱਚਵੁੱਡ ਮੇਰੇ ਸੂਟਸ ਬਹੁਤ ਜ਼ਿਆਦਾ ਵਿਕੇ ਉੱਥੇ, ਤੇ ਮੇਰੇ ਵੈਸਟਰਨ ਤਾਂ ਬਹੁਤ ਰੇਅਰ ਹੀ ਬਚਿਆ ਸੀਗਾ, ਤਾਂ ਉਹ ਸਾਰੀ ਕਲੈਕਸ਼ਨ ਅਸੀਂ ਨਵੀਂ ਹੋਈ ਬਣਾਈ ਆ।
ਕੀ ਬਾਤ।
ਮੇਰੇ ਕੋਲ ਨਹੀਂ ਈਵਨ ਕਿ ਇੰਨਾ ਟਾਈਮ ਵੀ ਨਹੀਂ ਸੀ ਕਿ ਮੈਂ ਬਹੁਤ ਛੇਤੀ ਕਰ ਸਕਦੀ, ਕਿਉਂਕਿ ਮੇਰਾ ਬਹੁਤ ਲੋਟ ਚਲਾ ਗਿਆ ਸੀਗਾ।
ਓਕੇ,
ਤਾਂ ਟੱਚਵੁੱਡ ਵਿਦ the blessings ਹੋ ਗਿਆ, ਵਧੀਆ ਗਿਆ।
ਵੈਸੇ ਦੇਖਿਆ ਜਾਏ ਲੁਧਿਆਣੇ ਤੋਂ ਨਾ ਸਪੈਸ਼ਲ ਲੋਕੀ ਖਰੀਦਣ ਆਉਂਦੇ ਆ ਲੁਧਿਆਣੇ ਲਈ, ਬਟ ਤੁਹਾਡੀ ਐਗਜ਼ੀਬਿਸ਼ਨ ਦੇਖ ਕੇ ਉਹਨਾਂ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਪਸੰਦ ਆਇਆ ਕਿ ਇਹੀ ਖਰੀਦਣਾ।
ਹਾਂਜੀ ਹਾਂਜੀ
ਮੈਂ ਦੇਖ ਰਹੀ ਸੀ ਕਿ ਇੱਥੇ ਇੱਕ ਕਸਟਮਰ ਵੀ ਆਇਆ ਵਾ ਸੀ ਤੁਹਾਡਾ, ਹੈ ਨਾ? ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ।
ਮੈਂ ਇਹਨਾਂ ਨੂੰ ਕਲੈਕਸ਼ਨ ਦੇਖ ਰਹੀ ਸੀ, ਸੋ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿੱਦਾਂ ਦੀ ਕਲੈਕਸ਼ਨ ਲੱਗੀ ਇਹ? ਸੋ ਮੈਨੂੰ ਕਹਿੰਦੇ ਮੈਮ ਮੈਨੂੰ ਇੰਨੀ ਪਿਆਰੀ ਇੱਥੋਂ ਦੀ ਕਲੈਕਸ਼ਨ ਲੱਗੀ, ਮੈਂ ਤਾਂ ਆਲਰੇਡੀ ਇੱਥੇ ਐਜ਼ ਅ ਕਸਟਮਰ ਆਈ ਹਾਂ ਕਿਉਂਕਿ ਮੈਂ ਲੁਧਿਆਣੇ ਉੱਥੇ ਖਰੀਦਿਆ ਸੀ, ਸੋ ਅੱਜ ਮੈਂ ਸੂਟ ਲੈਣ ਇੱਥੇ ਸਪੈਸ਼ਲ ਆਈ ਸੀ। ਸੋ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ? ਤੁਸੀਂ ਇੱਧਰ ਵਰਨਾਜ਼ ਦੇ ਸਟਾਲ ਤੇ ਵੀ ਤੁਸੀਂ ਆਏ ਹੋ, ਲੁਧਿਆਣੇ ਵੀ ਤੁਸੀਂ ਖਰੀਦਿਆ ਸੀ, ਮੈਂ ਦੇਖਿਆ ਇੱਥੇ ਇੱਕ ਸੂਟ ਵੀ ਪਿਆ ਸੀ, ਹਨਾ ਤੁਹਾਡਾ, ਤੁਸੀਂ ਜਿਹੜਾ ਅੱਜ ਲੈਣਾ। ਕਿੰਨੇ ਕੁ ਤੁਸੀਂ ਸੂਟ ਖਰੀਦ ਲਏ ਇੱਥੇ ਆ ਕੇ?
ਬਹੁਤ ਸ਼ਾਪਿੰਗ ਕੀਤੀ ਸੀ ਅਸੀਂ। ਫਸਟ ਟਾਈਮ ਹੀ ਮੈਂ ਐਗਜ਼ੀਬਿਸ਼ਨ ਤੇ ਗਈ ਸੀ ਆ, ਬਟ ਮੈਂ ਇੰਨੀ ਸ਼ਾਪਿੰਗ ਕਰਕੇ ਆਈ ਕਿ ਟੂ ਮੱਚ। ਫਿਰ ਜਦੋਂ ਮੈਨੂੰ ਇਹਨਾਂ ਦਾ ਪਤਾ ਲੱਗਿਆ ਕਿ ਇਹਨਾਂ ਨੇ ਪਟਿਆਲੇ ਵੀ ਐਗਜ਼ੀਬਿਸ਼ਨ ਹੈ ਔਰ 2 ਦਿਨ ਦੀ ਹੈ, ਤਾਂ ਮੈਂ ਸੋਚਿਆ ਕਿ ਮੈਂ ਤਾਂ ਦੋਨੋਂ ਦਿਨ ਅਲੱਗ-ਅਲੱਗ ਵੈਰਾਈਟੀਜ਼ ਦੇ ਸੂਟ ਜਾਂ ਸਭ ਕੁਝ ਲੈ ਕੇ ਆਉਂਗੀ।
ਕੀ ਬਾਤ!
ਬਹੁਤ ਅੱਛੀ। ਮੈਂ ਤਾਂ ਕੋਈ ਸੂਟ, ਮਦਰ ਇਨ ਲਾ, ਆਪਣੀ ਮਦਰ, ਸਭ ਨੂੰ ਇਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਕੋਈ ਵੀ ਸੂਟ ਸਟਿਚ ਕਰਨਾ ਹੈ, ਕਸਟਮਾਈਜ਼ ਕਰਵਾਉਣਾ ਹੈ, ਕਿ ਸਭ ਤੋਂ ਬੈਸਟ ਵਰਨਾਜ਼।
ਅੱਛਾ, ਮੈਨੂੰ ਇੱਕ ਹੋਰ ਗੱਲ ਦੱਸੋ, ਕਦੀ ਏਦਾਂ ਹੋਇਆ ਕਿ ਤੁਹਾਡਾ ਫੰਕਸ਼ਨ ਅਗਲੇ 2 ਦਿਨ ਬਾਅਦ ਹੋਵੇ ਜਾਂ ਅਗਲੇ ਨੈਕਸਟ ਡੇ ਹੋਵੇ, ਤੁਸੀਂ ਇਹਨੂੰ ਗੁਰਨਾਜ਼ ਨੂੰ ਫੋਨ ਕੀਤਾ ਹੈ ਕਿ ਯਾਰ ਮੇਰਾ ਸੂਟ ਤਿਆਰ ਕਰ ਦੇ, ਕਿਆ ਏਦਾਂ ਹੋਇਆ ਕਿ ਕਰ ਦਿੰਦੀ ਹੈ?
ਬਿਲਕੁਲ ਬਿਲਕੁਲ ਬਿਲਕੁਲ। ਫਿਰ ਇਹ ਬਹੁਤ ਸਟ੍ਰੈਸ ਲੈ ਜਾਂਦੀ ਹੈ ਕਿ ਹਾਂ ਤੁਸੀਂ ਮੈਨੂੰ ਕਹਿ ਦਿੱਤਾ, ਸਾਰੇ ਕੰਮ ਛੱਡ ਦਿੰਦੀ ਹੈ ਕਿ ਮੈਂ ਬਸ ਇਹੀ ਕੰਮ ਕਰਨਾ ਹੈ।
ਮਤਲਬ ਹੈਪੀ ਕਸਟਮਰ ਹੈ ਨਾ?
ਯਾ, ਬਿਲਕੁਲ।
ਇਹ ਚੀਜ਼ ਆਪਾਂ ਮੰਨ ਸਕਦੇ ਕਿ ਹੈਪੀ ਕਸਟਮਰ ਉਹੀ ਬਣ ਸਕਦਾ ਜਿਹਨੂੰ ਗੁਰਨਾਜ਼ ਇੱਕ ਦਿਨ ਦੇ ਵਿੱਚ ਸੂਟ ਤਿਆਰ ਕਰਕੇ ਦੇਵੇ, ਕਿਉਂਕਿ ਅੱਜ ਕੱਲ੍ਹ ਨਾ ਲੇਡੀਜ਼ ਦਾ ਬਿਜ਼ੀ ਸ਼ਡਿਊਲ ਹੁੰਦਾ, ਇੱਕਦਮ ਪਾਰਟੀਆਂ ਵਗੈਰਾ ਆ ਜਾਂਦੀਆਂ, ਸੋ ਉਹਨਾਂ ਦੀ ਇੱਕ ਟੈਨਸ਼ਨ ਜ਼ਰੂਰ ਵੱਧਦੀ ਹੈ ਕਿ ਯਾਰ ਮੈਂ ਸੂਟ ਕਿੱਥੋਂ ਤਿਆਰ ਕਰਾਵਾਂ ਔਰ ਕੌਣ ਟੇਲਰ ਜਲਦੀ ਤਿਆਰ ਕਰ ਦੇਗਾ।
ਯਾ, ਬਿਲਕੁਲ।
ਕਈ ਵਾਰ ਕੀ ਹੁੰਦਾ ਕਿ ਗੁਰਨਾਜ਼, ਜਦੋਂ ਟੇਲਰ ਸੂਟ ਤਿਆਰ ਕਰਦਾ, ਐਕਸਟਰਾ ਚਾਰजेस ਲੈਂਦਾ ਕਿ ਆਪਾਂ ਏਦਾਂ ਏਦਾਂ ਕਰਕੇ ਜੇ ਜਲਦੀ ਚ ਕਰਨਾ, ਕਿਆ ਤੁਹਾਡੇ ਏਦਾਂ ਹੁੰਦਾ ਕਿ ਤੁਸੀਂ ਐਕਸਟਰਾ ਚਾਰजेस?
ਨਹੀਂ, ਸਾਡੀ ਸਟਿਚਿੰਗ ਕਿਸੇ ਲਈ ਚੇਂਜ ਨਹੀਂ ਹੁੰਦੀ ਹੈਗੀ, it's a same, ਚਾਹੇ ਉਹ ਮੇਰੇ ਰੈਗੂਲਰ ਕਸਟਮਰ ਹੋਣ, ਚਾਹੇ ਉਹ ਫਰੈਸ਼ ਕਸਟਮਰ ਹੋਵੇ, ਕਿਸੇ ਲਈ ਹੋਣੀ। ਮੈਂ ਫੇਰ ਕਹਿ ਰਹੀ ਹਾਂ, ਮੇਰੇ ਪ੍ਰਾਈਸਸ ਪਹਿਲਾਂ ਹੀ ਬਹੁਤ ਜੈਨੂਅਨ ਨੇ, ਤਾਂ ਮੇਰੇ ਤੋਂ ਤੁਸੀਂ ਇਹ ਤਾਂ ਐਕਸਪੈਕਟ ਨਾ ਕਰੋ ਕਿ ਜੀ ਮੈਂ ਬਾਰਗੇਨਿੰਗ ਜਾਂ ਕੁਝ ਨਹੀਂ, ਕਿਉਂਕਿ ਮੈਂ ਸੱਚੀ ਪਹਿਲਾਂ ਹੀ ਬਹੁਤ ਜੈਨੂਅਨ ਪ੍ਰਾਈਸਸ ਲਾ ਦਿੰਦੀ ਹਾਂ। ਤਾਂ ਇਸ ਕਰਕੇ ਸਟਿਚਿੰਗ ਚਾਹੇ ਤੁਸੀਂ ਮੈਨੂੰ ਇੱਕ ਦਿਨ ਪਹਿਲਾਂ ਦਿਓ, ਚਾਹੇ ਤੁਸੀਂ ਮੈਨੂੰ 6 ਮਹੀਨੇ ਪਹਿਲਾਂ ਦਿਓ, ਉਹ ਨਹੀਂ ਬਦਲਣ ਲੱਗੀ, ਉਹ ਉਨੇ ਦੀ ਉਨੀ ਹੀ ਰਹੂਗੀ।
ਸੋ ਮੈਂ ਦੇਖ ਰਹੀ ਹਾਂ ਕਿ ਤੁਹਾਡੇ ਕਸਟਮਰ ਵੀ ਵੇਟ ਕਰ ਰਹੇ ਆ, ਮੈਂ ਆਪਣੀ ਰਿਕਾਰਡਿੰਗ ਕਰੀ ਜਾ ਰਹੀ ਹਾਂ, ਸੋ ਇਹਨਾਂ ਨੇ ਵੀ ਦੇਖਣਾ। ਮੈਮ, ਪਹਿਲਾਂ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਐਗਜ਼ੀਬਿਸ਼ਨ ਬਾਰੇ? ਪਲੀਜ਼ ਮਾੜਾ ਜਿਹਾ ਐਕਸਪਲੇਨ ਕਰੋਗੇ?
She is my friend. She is my very good friend.
ਉਹ ਕਿਆ ਬਾਤ ਹੈ, ਕਿਆ ਮਤਲਬ ਯਾਰੀ ਦੋਸਤੀ ਬਹੁਤ ਮੈਂ ਦੇਖਿਆ ਸਾਥ ਦਿੰਦੀ ਹੈ, ਹਨਾ? ਜਦੋਂ ਐਦਾਂ ਦੇ ਯਾਰ ਦੋਸਤ ਨਾਲ ਹੋਣ ਤਾਂ ਕੰਮ ਆਪੇ ਹੀ ਅੱਗੇ ਵਧ ਜਾਂਦਾ ਹੈ। ਸੋ ਤੁਹਾਨੂੰ ਕਿਵੇਂ ਦਾ, ਤੁਸੀਂ ਰਿਐਲਿਟੀ 'ਚ ਬੋਲਣਾ, ਫਰੈਂਡ ਨੂੰ ਇਹ ਪਾਸੇ ਰੱਖ ਕੇ, ਠੀਕ ਹੈ?
ਨਹੀਂ ਨਹੀਂ,
ਕਈ ਵਾਰ ਕੀ ਹੁੰਦਾ ਕਿ ਫਰੈਂਡ ਦੀ ਫਰੈਂਡ ਜ਼ਿਆਦਾ ਤਾਰੀਫ ਕਰੇ, ਪਰ ਜੈਲਸੀ ਵਾਲੇ ਵੀ ਹੁੰਦੇ ਆ ਕਈ ਵਾਰ। ਸੋ ਤੁਸੀਂ ਰਿਐਲਿਟੀ 'ਚ ਦੱਸੋ, ਤੁਹਾਨੂੰ ਕਿਵੇਂ ਲੱਗਿਆ ਇਹਨਾਂ ਦਾ ਫੈਬਰਿਕ?
ਬਹੁਤ ਅੱਛਾ ਮੈਮ, ਹਰ ਵਾਰ ਇਹਨਾਂ ਦਾ ਫੈਬਰਿਕ ਬਹੁਤ ਅੱਛਾ ਹੁੰਦਾ। ਮੇਰੇ ਬੂਆ ਜੀ ਖੜੇ, ਇਹਨਾਂ ਤੋਂ ਬਾਏ ਕਰਦੇ ਹੀ ਰਹੇ ਨੇ ਹਮੇਸ਼ਾ ਤੋਂ ਹੀ, ਅਸੀਂ ਵੀ ਕਰਦੇ ਰਹੇ ਹਾਂ।
ਓਕੇ,
ਬਹੁਤ ਅੱਛਾ ਫੈਬਰਿਕ ਹੁੰਦਾ, ਬਹੁਤ ਹੀ ਜੈਨੂਇਨ ਪ੍ਰਾਈਸ ਹੁੰਦੇ ਨੇ ਤੇ ਡਿਜ਼ਾਈਨ ਤਾਂ ਤੁਸੀਂ ਵੇਖ ਹੀ ਰਹੇ ਹੋ, ਹਮੇਸ਼ਾ ਤੋਂ ਇਹਨਾਂ ਦੇ ਔਸਮ ਡਿਜ਼ਾਈਨ ਹੁੰਦੇ ਨੇ ਹਮੇਸ਼ਾ ਤੋਂ।
ਕਿਉਂਕਿ ਮੈਂ ਵੀ ਇੱਕ ਸੂਟ ਚੁੱਕਿਆ ਸੀ, ਮੈਨੂੰ ਲੱਗਿਆ ਸੀ ਕਿ ਉਹ ਸ਼ਾਇਦ 5-6 ਹਜ਼ਾਰ ਦਾ ਹੋਊਗਾ। ਮੈਂ ਜਦੋਂ ਪੁੱਛਿਆ, ਕਹਿੰਦੇ 1500। ਮੈਂ ਤਿੰਨ ਵਾਰ ਪੁੱਛਿਆ, ਮੈਂ ਕਿਹਾ ਰਿਐਲਿਟੀ ਹੈ? ਕਹਿੰਦੇ ਹਾਂਜੀ ਰਿਐਲਿਟੀ ਹੈ ਕਿ 1500। ਮੈਂ ਕਿਹਾ ਫਿਰ ਤਾਂ ਮੈਂ ਜਾਂਦੇ ਵਕਤ ਲੈ ਕੇ ਜਾਊਂਗੀ।
ਬਿਲਕੁਲ ਮੈਮ।
ਸੀਰੀਅਸਲੀ ਇਹਨਾਂ ਦੇ ਪ੍ਰਾਈਸ ਜੇਕਰ ਮੈਂ ਖੁਦ ਦੇਖੇ ਆ। ਬਾਕੀ ਤੁਹਾਨੂੰ ਗੁਰਨਾਜ਼, ਤੁਹਾਡੀ ਅਗਰ ਕੋਈ ਸਾਈਟ ਹੈ ਜਿੱਥੇ ਬੰਦਾ ਵਿਜ਼ਿਟ ਕਰਕੇ ਦੇਖ ਸਕਦਾ ਹੋਵੇ ਤੁਹਾਡੇ ਫੈਬਰਿਕ ਜਾਂ ਤੁਹਾਡੇ ਥਰੂ ਗੱਲ ਕਰ, ਕਿਉਂਕਿ ਕਸਟਮਰ ਨੂੰ ਨਾ ਐਡਰੈਸ ਲੱਭਣਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਐਗਜ਼ੀਬਿਸ਼ਨ ਤਾਂ ਤੁਸੀਂ ਅੱਜ ਲਗਾਇਆ ਜਾਂ ਕੱਲ ਲਗਾਇਆ।
ਹਾਂਜੀ, ਬਿਲਕੁਲ।
ਵੈਸੇ ਪਟਿਆਲਾ ਦੇ ਵਿੱਚ ਕੱਲ ਵੀ ਇਹ ਐਗਜ਼ੀਬਿਸ਼ਨ ਲੱਗੇਗਾ, ਸੇਮ ਇਸੀ ਲੋਕੇਸ਼ਨ ਤੇ ਸਟਾਲ ਨੰਬਰ 43 ਦੇ ਵਿੱਚ ਵਰਨਾਜ਼ ਦੇ ਨਾਂ ਤੇ ਇਹ ਐਗਜ਼ੀਬਿਸ਼ਨ ਲੱਗੇਗਾ। ਜਿਹੜੇ ਰਹਿ ਚੁੱਕੇ ਨੇ, ਉਹ ਕੱਲ ਵੀ ਆ ਸਕਦੇ ਨੇ, ਕਿਉਂਕਿ ਕਈ ਵਾਰ ਅੱਜ ਸ਼ਡਿਊਲ ਉਹਨਾਂ ਦਾ ਬਿਜ਼ੀ ਹੋਏਗਾ ਤਾਂ ਕੱਲ ਉਹ ਇੱਥੇ ਆ ਕੇ ਇੱਕ ਵਾਰ ਵਿਜ਼ਿਟ ਕਰ ਸਕਦੇ ਆ। ਵਰਨਾਜ਼ ਵੈਸੇ ਹੋਰ ਵੀ ਕਈ ਜਗ੍ਹਾ ਆਪਣੇ ਐਗਜ਼ੀਬਿਸ਼ਨ ਲਗਾਉਂਦੀ ਰਹਿੰਦੀ ਹੈ, ਲੁਧਿਆਣੇ ਵੀ ਲਗਾ ਕੇ ਆਈ, ਇੱਥੇ ਬਹੁਤ ਅੱਛਾ ਰਿਸਪੌਂਸ ਉਸਨੂੰ ਮਿਲਿਆ। ਸੋ ਵਰਨਾਜ਼, ਅਗਰ ਤੁਹਾਨੂੰ ਲੱਭਣਾ ਹੋਵੇ ਤਾਂ ਕਿੱਥੇ ਲੱਭ ਸਕਦੇ ਆ ਤੁਹਾਨੂੰ?
ਬੇਸਿਕਲੀ ਸਾਡਾ ਸੈਟਅਪ ਸਾਹਨੇਵਾਲ ਹੈ, ਪਰ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੁਧਿਆਣੇ ਵੀ ਅਸੀਂ ਆਪਦਾ ਇੱਕ ਸਟੋਰ ਸ਼ੁਰੂ ਕਰੀਏ। ਬਾਕੀ ਵਰਕ ਫਰੋਮ ਹੋਮ ਵੀ ਚੱਲਦਾ ਆ। ਪਲੱਸ ਇੰਸਟਾਗ੍ਰਾਮ ਤੇ ਸਾਡਾ ਇੰਸਟਾਗ੍ਰਾਮ ਹੈਂਡਲ ਵੀ ਹੈਗਾ varnaaz_boutique_, ਤੇ ਬਾਕੀ ਫੋਨ ਨੰਬਰਸ ਹੈਗੇ ਨੇ, you can contact me any time, I am always available.
ਸੋ ਮੈਂ ਵਰਨਾਜ਼ ਦਾ ਬਕਾਇਦਾ ਜਿਹੜੀ ਆਈਡੀ ਹੈ ਤੁਹਾਨੂੰ ਨੀਚੇ ਮੈਂਸ਼ਨ ਕਰਾਂਗੀ, ਫੋਨ ਨੰਬਰ ਵੀ ਮੈਂਸ਼ਨ ਕਰਾਂਗੀ। ਜੇਕਰ ਗੁਰਨਾਜ਼ ਨਾ ਫੋਨ ਚੱਕ ਪਾਈ ਤਾਂ ਸਮਝ ਲੈਣਾ ਕੋਈ ਭਾਰੀ ਸੂਟ ਕਢਵਾ ਰਹੇ ਹੋਣੇ ਉਹ, ਤਾਂ ਉਹ ਥੋੜਾ ਬਿਜ਼ੀ ਹੈ, ਬਟ ਤੁਹਾਡੀ ਕਾਲ ਦਾ, ਤੁਹਾਡੇ ਮੈਸੇਜੇਸ ਦਾ ਇਹ ਰਿਪਲਾਈ ਜ਼ਰੂਰ ਕਰੇਗੀ। ਇੱਕ ਵਾਰ ਤੁਸੀਂ ਵਿਜ਼ਿਟ ਕਰਕੇ ਜ਼ਰੂਰ ਦੇਖਿਓ ਸੂਟਾਂ ਦੀ ਕਲੈਕਸ਼ਨ ਬਾਰੇ। ਜੇਕਰ ਆਪਾਂ ਜਵੈਲਰੀ ਦੀ ਗੱਲ ਕਰੀਏ, ਇਹਨਾਂ ਕੋਲ ਜਿਹੜੀ ਜਵੈਲਰੀ ਹੈ ਬਹੁਤ ਹੀ ਡਿਫਰੈਂਟ। ਮੈਂ ਦੇਖ ਰਹੀ ਸੀ ਇਹ ਚੂੜੀਆਂ ਕਾਫੀ ਡਿਫਰੈਂਟ ਹੈ, ਜਿਵੇਂ ਹੁਣ ਕਰਵਾ ਚੌਥ ਵੀ ਆ ਰਿਹਾ, ਲੇਡੀਜ਼ ਨੂੰ ਬਹੁਤ ਜ਼ਿਆਦਾ ਜ਼ਰੂਰਤ ਪਏਗੀ। ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਕਰਵਾ ਚੌਥ ਦੀ ਕਲੈਕਸ਼ਨ ਵੀ ਤੁਸੀਂ ਕੁਝ ਤਿਆਰ ਕੀਤੀ ਹੈ? ਕਿਉਂਕਿ ਹੁਣ ਲੇਟੈਸਟ ਕਰਵਾ ਚੌਥ ਆ ਰਿਹਾ, ਵਿਆਹ ਸ਼ਾਦੀਆਂ ਦੇ ਸੀਜ਼ਨ ਆ, ਸਾਉਣ ਆਪਣਾ, ਸਾਉਣ ਤੋਂ ਬਾਅਦ ਸਾਰੇ ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ
ਲੇਡੀਜ਼ ਦੀ ਟੈਨਸ਼ਨ ਦੂਰ ਕਰਨ ਲਈ ਤੁਸੀਂ ਕੀ ਕੀ ਤਿਆਰ ਕੀਤਾ ਹੈ?
ਅਸੀਂ ਅੰਡਰ ਪ੍ਰੋਸੈਸ ਵੀ ਚੱਲ ਰਿਹਾ ਸਾਡਾ ਕੰਮ ਹਜੇ। ਹਜੇ ਥੋੜਾ ਐਗਜ਼ੀਬਿਸ਼ਨ ਕਰਕੇ ਅਸੀਂ ਐਗਜ਼ੀਬਿਸ਼ਨ ਦੇ ਹਿਸਾਬ ਨਾਲ ਵੀ ਕੱਪੜੇ ਤਿਆਰ ਕੀਤੇ ਨੇ। ਬਾਕੀ ਸਾਡੇ ਕੋਲੇ ਹਰ ਚੀਜ਼ ਤੁਹਾਨੂੰ ਮਿਲੇਗੀ, ਕੋਰਡ ਸੈਟਸ ਤੋਂ ਲੈ ਕੇ ਟੌਪਸ ਤੋਂ ਲੈ ਕੇ ਐਵਰੀਥਿੰਗ is there. ਬਾਕੀ ਕਰਵਾ ਚੌਥ ਲਈ ਵੀ ਸਾਡੇ ਕੋਲ ਬਹੁਤ ਅੱਛੀ ਅੱਛੀ ਕਲੈਕਸ਼ਨ ਆਊਗੀ, ਬਸ ਅਸੀਂ ਤੁਹਾਨੂੰ ਅਪਡੇਟਡ ਰੱਖਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਬਾਕੀ ਜੁਐਲਰੀ ਆ ਵੀ ਹੈ, ਜੁਐਲਰੀ ਸਾਡੇ ਕੋਲ ਹੋਰ ਵੀ ਬਹੁਤ ਹੈ। And for special for the brides we have ਚੂੜਾਸ, ਜੋ ਕਿ ਲੱਖ ਦੇ ਕਸਟਮਾਈਜ਼ਡ ਚੂੜੇ ਨੇ, ਤੇ ਇਹ ਜੁਐਲਰੀ ਤੁਹਾਨੂੰ ਰਾਜਸਥਾਨ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਫੇਮਸ ਮਿਲਦੀ ਹੈ ਤੇ ਤੁਹਾਨੂੰ ਸਾਡੇ ਕੋਲੇ ਵੀ ਅਵੇਲੇਬਲ ਮਿਲੇਗੀ।
ਸੋ ਰਾਜਸਥਾਨ ਜਾਣ ਦੀ ਲੋੜ ਨਹੀਂ ਹੈ ਨੇ, ਰਾਜਸਥਾਨ ਦਾ ਜੁਐਲਰੀ ਕਹੀਏ, ਇਹ ਜਿਹੜੀ ਜੁਐਲਰੀ ਹੈ ਰਾਜਸਥਾਨ ਦੀ ਬਜਾਏ ਤੁਹਾਨੂੰ ਇੱਥੇ ਪਟਿਆਲਾ 'ਚ ਤਾਂ 2 ਦਿਨ ਮਿਲੇਗੀ ਹੀ ਮਿਲੇਗੀ।
ਇੱਥੇ ਹੀ।
ਸੋ ਉਸ ਤੋਂ ਬਾਅਦ ਜਿਹੜਾ ਐਡਰੈਸ ਮੈਂਸ਼ਨ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ ਜਾਂ ਆਨਲਾਈਨ ਤੁਹਾਡਾ ਪ੍ਰੋਸੈਸ ਆਨਲਾਈਨ ਵੀ ਹੈ।
ਹਾਂਜੀ ਹਾਂਜੀ
ਸੋ ਆਨਲਾਈਨ ਤੁਸੀਂ ਆ ਕੇ ਜਾਂ ਸੌਰੀ ਆਨਲਾਈਨ ਕਾਲ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸੋ ਤੁਹਾਡੇ ਦਿੱਤੇ ਹੋਏ ਪਤੇ ਤੇ ਤੁਹਾਨੂੰ ਇਹ ਈਜ਼ੀਲੀ ਪਹੁੰਚਾ ਦੇਣਗੇ। ਸੋ ਗੁਰਨਾਜ਼, ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਕਿ ਤੁਸੀਂ ਇਹ ਬਹੁਤ ਹੀ ਵਧੀਆ ਐਗਜ਼ੀਬਿਸ਼ਨ ਇੱਥੇ ਲਗਾਇਆ, ਕਾਫੀ ਕਸਟਮਰ ਪਿੱਛੇ ਵੀ ਖੜੇ ਆ ਮੇਰੀ ਰਿਕਾਰਡਿੰਗ ਕਰਕੇ, ਸੋ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਆਡੀਅੰਸ ਲਈ?
ਮੈਂ ਤਾਂ ਇਹੀ ਕਹੂੰਗੀ ਕਿ ਕੋਈ ਸਪੈਸੀਫਿਕ ਟਾਰਗੇਟ ਸਾਡਾ ਹੈ ਨਹੀਂਗਾ। ਸਾਡੇ ਕੋਲ ਹਰ ਤਰੀਕੇ ਦੀ ਚੀਜ਼ ਤੁਹਾਨੂੰ ਮਿਲੇਗੀ, ਜੈਨੂਇਨ ਰੇਟਸ ਤੇ ਮਿਲੇਗੀ। ਪਲੱਸ ਸਾਡੇ ਕੋਲ ਛੋਟਿਆਂ ਤੋਂ ਲੈ ਕੇ ਵੱਡੇ ਤੱਕ ਹਰ ਬੰਦੇ ਲਈ ਕੁਛ ਨਾ ਕੁਛ ਸਾਡੇ ਕੋਲ ਹਰ ਲੇਡੀ ਲਈ ਇੱਕ ਅੱਛੇ ਤੋਂ ਅੱਛੀ ਚੀਜ਼ ਪਈ ਹੈ। ਔਰ ਦਾ ਪਲੱਸ ਪੁਆਇੰਟ is ਹਰ ਇੱਕ ਲੇਡੀ ਨੂੰ ਇਹ ਚੀਜ਼ ਹੁੰਦੀ ਹੈ ਕਿ ਜੀ ਮੈਂ ਇਹ ਸੂਟ ਪਾਇਆ, ਕਿਸੇ ਦਾ ਪਾਇਆ ਨਾ ਹੋਵੇ, ਤਾਂ ਉਹ ਚੀਜ਼ ਤੁਹਾਨੂੰ ਇੱਥੇ ਸਪੈਸੀਫਿਕਲੀ ਮਿਲ ਸਕਦੀ ਹੈ ਕਿ ਉਹ ਚੀਜ਼ ਤੁਹਾਨੂੰ ਆਮ ਨਹੀਂ ਮਿਲੂਗੀ, ਕਿਉਂਕਿ ਲੋਕੀ ਕੀ ਕਰਦੇ, ਰੈਡੀਮੇਡ ਲਿਆਉਂਦੇ ਆ, ਥੋੜਾ ਬਹੁਤਾ ਹਿਲਾਤਾ ਤੇ ਦੇਤਾ।
ਹਨਾ, ਤੇ ਸਾਡੇ ਕੋਲ ਤੁਹਾਨੂੰ ਉਹ ਚੀਜ਼ ਨਹੀਂ ਮਿਲੇਗੀ। ਬਹੁਤ ਹਾਰਡ ਵਰਕ ਨਾਲ ਮੈਂ ਕੰਮ ਕਰਦੀ ਹਾਂ, ਤੁਸੀਂ ਵੀ ਥੋੜਾ ਜਿਹਾ ਸਮਝੋ, ਅਸੀਂ ਵੀ ਸਮਝ ਰਹੇ ਹਾਂ ਤੁਹਾਡੀ ਚੀਜ਼ਾਂ ਨੂੰ। ਬਾਕੀ ਸਾਡੇ ਕੋਲ ਬਲੇਜ਼ਰ ਸੈਟਸ ਹੋ ਗਏ, ਕੋਟ ਸੈਟਸ ਹੋ ਗਏ, ਵੇਸਟ ਕੋਟਸ ਅਸੀਂ ਨਵੇਂ ਇੰਟਰੋਡਿਊਸ ਕੀਤੇ ਆ, ਕਰੋਸ਼ੇ ਫੈਬਰਿਕ ਜੋ ਕਿ ਤੁਹਾਨੂੰ ਆਮ ਇਹ ਵਾਲਾ ਕਰੋਸ਼ੇ ਨਹੀਂ ਮਿਲ ਸਕਦਾ ਹੈਗਾ, ਤਾਂ there is a lot of variety. ਬਾਕੀ ਮੈਂ ਇਹ ਵੀ ਕਹੂੰਗੀ, ਆਨਲਾਈਨ ਹਜੇ ਇੰਨੀ ਕੁ ਗੱਲਬਾਤ ਨਹੀਂ ਬਣਦੀ ਹੈਗੀ, ਤੁਸੀਂ ਪਰਸਨਲੀ ਵਿਜ਼ਿਟ ਕਰੋਗੇ ਤਾਂ ਬਹੁਤ ਚੀਜ਼ਾਂ ਹੋਰ ਤਰੀਕੇ ਨਾਲ ਵਧੀਆ ਹੋ ਜਾਂਦੀਆਂ ਨੇ।
ਸੋ ਕਈ ਵਾਰ ਬੰਦਿਆਂ ਦੇ ਦਿਮਾਗ 'ਚ ਇਹ ਹੁੰਦਾ ਕਿ ਆਨਲਾਈਨ ਸ਼ਾਇਦ ਇਹ ਫੈਬਰਿਕ ਨਾ ਹੋਵੇ, ਸਾਨੂੰ ਕੁਝ ਹੋਰ ਭੇਜਦਾ ਹੋਵੇ, ਇਹ ਵੀ ਚੀਜ਼
ਕਈ ਵਾਰੀ ਕੀ ਹੁੰਦੀ ਹੈ, ਅਵੇਅਰਨੈਸ ਵੀ ਨਹੀਂ ਹੁੰਦੀ। ਸਾਡੇ ਵੱਲੋਂ ਤਾਂ ਕਾਟਨ ਹੀ ਹੁੰਦੀ ਹੈ, ਪਰ ਕਾਟਨ 'ਚ ਵੀ ਬਹੁਤ ਵੇਰੀਏਸ਼ਨਸ ਹੁੰਦੀਆਂ ਨੇ। ਮੈਂ ਕਹਾਂ ਜੀ ਮੋਡਲ ਕਾਟਨ ਹੈ, ਤੁਸੀਂ ਕਹੋ ਤਾਂ ਇਹ ਤਾਂ ਪੋਲੀਸਟਰ ਮਿਕਸ ਹੈ, ਕਿਉਂਕਿ ਬਹੁਤ ਡਿਫਰੈਂਸ ਪੈ ਜਾਂਦਾ ਆ, ਕਿਉਂਕਿ ਪ੍ਰੋਫੈਸ਼ਨਲ ਬੰਦੇ ਦਾ ਥੋੜਾ ਜਿਹਾ ਫਰਕ ਪੈ ਹੀ ਜਾਂਦਾ। ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗੀ ਕਿ ਪਲੀਜ਼ ਤੁਸੀਂ do visit ਕਰੋ ਸਾਡੇ ਕੋਲ, ਲੁਧਿਆਣੇ ਆਓ। ਤੁਸੀਂ ਸਾਨੂੰ ਕਹੋਗੇ ਕਿ ਜੀ ਸਾਨੂੰ ਤੁਸੀਂ ਆਪਦੀ ਕਲੈਕਸ਼ਨ ਇੱਥੇ ਦਿਖਾ ਕੇ ਜਾਓ, ਅਸੀਂ ਉਹ ਵੀ ਕਰ ਦਾਂਗੇ। ਅਸੀਂ ਕੰਮ ਕਰਨਾ ਹੈ, ਜਿਵੇਂ ਮਰਜ਼ੀ ਕਰੀਏ, ਅਸੀਂ ਤੁਹਾਡੇ ਕੋਲੇ ਆਪ ਪਹੁੰਚਦੇ ਹੋਵਾਂਗੇ ਆਪਦੀ ਕਲੈਕਸ਼ਨ ਨਾਲ। ਸੋ ਮੋਸਟ welcome.
ਸੋ ਇਹ ਤਾਂ ਅੱਜ ਸੀਗੀ ਥੋੜੀ ਜਿਹੀ ਕਲੈਕਸ਼ਨ, ਇਹ ਛੋਟਾ ਪੈਕੇਟ ਬੜਾ ਧਮਾਕਾ ਜਿਹੜਾ ਅਸੀਂ ਕਰਨਾ ਉਹ ਅਸੀਂ ਕੱਲ ਕਰਾਂਗੇ, ਕਿਉਂਕਿ ਅੱਜ ਕੁਝ ਹੀ ਸਮਾਨ ਇਹ ਇੱਥੇ ਲੈ ਕੇ ਆਏ ਆ, ਬਾਕੀ ਹੋਰ ਸਮਾਨ ਹੈ ਜਿਹੜਾ ਕੱਲ ਆਏਗਾ। ਬਾਕੀ ਦਾ ਜਿਹੜਾ ਪ੍ਰੋਗਰਾਮ ਅਸੀਂ ਤੁਹਾਨੂੰ ਕੱਲ ਦਿਖਾਵਾਂਗੇ। ਬਾਕੀ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਣਾ, ਔਰ ਵਰਨਾਜ਼ ਦੀ ਵੈਬਸਾਈਟ ਤੇ ਜਾ ਕੇ ਇੱਕ ਵਾਰ ਤੁਸੀਂ ਜਿਹੜੇ ਸੂਟਸ ਹੈ ਉਹਨਾਂ ਦੀ ਕਲੈਕਸ਼ਨ ਇੱਕ ਵਾਰ ਜ਼ਰੂਰ ਚੈੱਕ ਕਰ ਲੈਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਨਾਜ਼ ਕੌਰ ਗਰੇਵਾਲ ਵਰਨਾਜ਼ ਬੁਟੀਕ ਤੋਂ। ਤੁਸੀਂ ਮੈਨੂੰ ਜੁਆਇਨ ਕਰ ਸਕਦੇ ਹੋ ਇੰਸਟਾਗ੍ਰਾਮ ਮੇਰੇ ਹੈਂਡਲ ਤੇ varnaaz_boutique_। For any query contact ਵੀ ਕਰ ਸਕਦੇ ਹੋ ਮੈਨੂੰ ਤੁਸੀਂ ਮੇਰੇ ਫੋਨ ਨੰਬਰ ਤੇ, ਜੋ ਕਿ ਅਸੀਂ ਮੈਂਸ਼ਨ ਕਰ ਦਿਆਂਗੇ। Thank you so much.